Pendu Australia channel ਦੇ ਉੱਤੇ ਲਾਈਵ ਜੁੜ ਚੁੱਕੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਜ਼ਰ ਹਾਂ ਜੀ ਪ੍ਰੋਗਰਾਮ ਵਾਸ ਤੋਂ ਪ੍ਰਵਾਸ ਤੱਕ ਲੈ ਕੇ। ਜਿਵੇਂ ਤੁਸੀਂ ਭਲੀ ਭਾਂਤ ਜਾਣੂ ਹੋ, ਸਾਡਾ ਅੱਜ ਦਾ ਵਿਸ਼ਾ ਹੈਗਾ visa 462 work and holiday visa for Australia. ਸੋ ਇਸ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ ਅੱਜ ਤੇ ਸਾਡੇ ਨਾਲ ਮੈਲਬਨ ਤੋਂ ਲਾਈਵ ਜੁੜਨਗੇ ਬਾਈ ਨਵਜੋਤ ਸਿੰਘ ਕੈਲੇ ਹੋਰੀ। ਸੋ ਪਹਿਲਾਂ ਅਸੀਂ ਮਾਫੀ ਮੰਗ ਲਈ ਕਿ ਇਸ ਪ੍ਰੋਗਰਾਮ ਜਿਵੇਂ ਹਰ ਹਫਤਾ ਮਿੰਟੂ ਬਾਈ ਜੀ ਪੇਸ਼ ਕਰਦੇ ਨੇ, ਸੋ ਅੱਜ ਥੋੜ੍ਹੀਆਂ ਜਿਹੀਆਂ ਸਾਡੀਆਂ ਕੋਈ ਨਿੱਜੀ ਮੁਸ਼ਕਲਾਂ ਵੀ ਨਹੀਂ ਕਹਿ ਸਕਦਾ, ਉਹਨਾਂ ਦਾ ਥੋੜ੍ਹਾ ਜਿਹਾ ਅੱਜ ਡਿਊਟੀ ਲੱਗ ਗਈ। ਐਡਲੇਡ ਦੇ ਕੋਲ ਮਰੇ ਬ੍ਰਿਜ ਦੇ ਵਿੱਚ ਅੱਜ ਲਾਈਵ ਇੱਕ ਮੇਲਾ ਹੋ ਰਿਹਾ ਜੀ, ਜਿਹਨੂੰ ਕਰਵਾ ਰਹੇ ਨੇ ਜਗਤਾਰ ਸਿੰਘ ਨਾਗਰੀ ਹੋਰੀ। ਸੋ ਜਿੰਨੇ ਵੀ ਸਾਡੇ ਦਰਸ਼ਕ, ਸਾਡੇ ਦੋਸਤ ਮਿੱਤਰ ਐਡੀਲੇਡ ਤੋਂ ਜੁੜੇ ਨੇ, ਉਹ ਅੱਜ ਜ਼ਰੂਰ ਉਸ ਮੇਲੇ ਦੇ ਵਿੱਚ ਹਾਜ਼ਰੀ ਲਵਾਇਓ। ਉੱਥੇ ਹਰਦੇਵ ਮਾਹੀ ਨੰਗਲ ਅਤੇ ਰਾਜ ਕਾਕੜਾ ਜੀ ਉਚੇਚੇ ਤੌਰ ਤੇ ਪਹੁੰਚੇ ਨੇ ਤੇ ਉਹ ਆਪਣੇ ਜੋ ਵੀ ਸੱਭਿਆਚਾਰਕ ਰੰਗ ਪੇਸ਼ ਕਰਨਗੇ ਗਾਣਿਆਂ ਦੇ ਜ਼ਰੀਏ। ਸੋ ਆਪਾਂ ਹੁਣ ਸੱਦਾ ਦਿੰਦੇ ਹਾਂ ਬਾਈ ਨਵਜੋਤ ਸਿੰਘ ਕੈਲੇ ਹੋਰਾਂ ਨੂੰ ਮੈਲਬਨ ਤੋਂ, ਤੇ ਫਿਰ ਆਪਾਂ ਆਪਣੀ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਬਾਈ ਜੀ ਹੈਗੇ ਹੋ ਜੀ ਇੱਥੇ ਹੀ? ਹਾਂਜੀ ਬਾਈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ ਤੇ ਪੇਂਡੂ ਆਸਟਰੇਲੀਆ ਦੇਖਦੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਪਿਆਰ ਤੇ ਸਤਿਕਾਰ।
ਬਾਈ ਜੀ ਕਿਵੇਂ, ਕੀ ਹਾਲ ਚਾਲ ਆ ਤੇ ਕਿਵੇਂ ਚੱਲ ਰਹੀ ਆ ਰੁਝੇਵਿਆਂ ਭਰੀ ਜ਼ਿੰਦਗੀ?
ਹਾਂਜੀ ਬਾਈ ਜੀ। ਬਾਈ ਹਾਲ ਚਾਲ ਵਧੀਆ ਨੇ, ਵੀਕਐਂਡ ਆ ਤੁਹਾਨੂੰ ਪਤਾ ਹੀ ਆ, ਹੁਣ ਬਸ ਇਸ ਤੋਂ ਬਾਅਦ ਬੱਚਿਆਂ ਦੇ ਨਾਲ ਚਲੇ ਜਾਣਾ, ਉਹ ਬਿਜ਼ੀ ਲਾਈਫ, ਪਰ ਠੀਕ ਆ, ਪਰ ਪ੍ਰਮਾਤਮਾ ਦੀ ਬੜੀ ਕਿਰਪਾ ਜੀ।
ਹਾਂਜੀ
ਹਾਂ, ਇਹ ਤੋਂ ਵਧੀਆ ਲਾਈਫ ਨਹੀਂ ਹੋ ਸਕਦੀ, ਆਨੰਦ ਜੀ।
ਚਲੋ
ਹਾਂਜੀ।
ਬਿਲਕੁਲ ਬਾਈ ਜੀ, ਇਹ ਤਾਂ ਪ੍ਰਮਾਤਮਾ ਜਿੰਨਾ ਅਸੀਂ ਸ਼ੁਕਰ ਕਰੀਏ ਓਨਾ ਥੋੜ੍ਹਾ ਹੈ। ਸੋ ਦੋਸਤੋ, ਜਿਵੇਂ ਤੁਹਾਡੇ ਕੁਛ ਸਾਨੂੰ ਪਿਛਲੇ ਹਫਤੇ ਵੀ ਜੋ ਸਵਾਲ ਜਵਾਬ ਆਏ ਸੀ, ਅਸੀਂ ਉਹ ਵੀ ਪ੍ਰੋਗਰਾਮ ਦੇ ਲਾਸਟ ਦੇ ਵਿੱਚ ਇਨਕਲੂਡ ਕਰਾਂਗੇ ਆਪਣੇ ਫੇਸਬੁੱਕ ਤੇ YouTube channel ਤੋਂ, ਜੋ ਵੀ ਸਾਨੂੰ ਕੁਐਸਚਨ ਤੁਹਾਡੇ ਮਿਲੇ ਸੀਗੇ। ਪਰ ਅੱਜ ਦੇ ਇਸ ਆਪਾਂ ਜੋ ਅੱਜ ਦਾ ਟੌਪਿਕ ਆ 462 ਵੀਜ਼ਾ, ਜਿਹਨੂੰ ਕਿ ਆਪਾਂ work and holiday visa for Australia ਕਰਕੇ ਜਾਣਦੇ ਹਾਂ। ਇਹਦੇ ਨਾਲ ਸੰਬੰਧਿਤ ਸਾਨੂੰ ਜੋ ਵੀ ਸਵਾਲ ਸਾਡੇ ਖੁਦ ਦੇ ਜ਼ਿਹਨ ਦੇ ਵਿੱਚ ਸੀਗੇ ਜਾਂ ਤੁਹਾਡੇ ਵੱਲੋਂ ਜੋ ਆਏ ਸੀ, ਆਪਾਂ ਸਾਰੇ ਅੱਜ ਇਨਕਲੂਡ ਕਰਕੇ ਪੁੱਛਣੇ ਆ ਬਾਈ ਜੀ ਹੋਰਾਂ ਤੋਂ। ਸੋ ਬਾਈ ਜੀ, ਪਹਿਲਾਂ ਤੁਸੀਂ ਇਸ ਵੀਜ਼ੇ ਨਾਲ ਸੰਬੰਧਿਤ ਜੋ ਆਪਾਂ ਆਪਣੇ ਪੋਸਟ ਦੇ ਉੱਤੇ ਜਾਣਕਾਰੀ ਦਿੱਤੀ ਸੀ, ਜੋ ਆਪਾਂ ਉਹ ਇਨਫੋਰਮੇਸ਼ਨ ਸ਼ੇਅਰ ਕਰਨੀ ਹੈ, ਪਹਿਲਾਂ ਆਪਾਂ ਉੱਥੋਂ ਹੀ ਸ਼ੁਰੂ ਕਰਦੇ ਹਾਂ ਜੀ।
ਦੇਖੋ ਬਾਈ ਜੀ, ਪਹਿਲਾਂ ਤਾਂ ਜਿਹੜਾ ਸਬ ਕਲਾਸ 462 ਆ, ਵਰਕ ਐਂਡ ਹੌਲੀਡੇ ਵੀਜ਼ਾ, ਇਹਦਾ Ballot Registration ਆ ਉਹ 1 ਅਕਤੂਬਰ ਤੋਂ ਸਟਾਰਟ ਹੋ ਚੁੱਕੀ ਹੈ। ਜੇ ਕਿਸੇ ਨੇ Ballot ਰਜਿਸਟਰ 'ਚ ਆਪਣਾ ਨਾਂ ਪਾਉਣਾ, ਮਤਲਬ ਕਿ ਜਿਹਨੇ ਲਾਟਰੀ ਪਾਉਣੀ ਕਹਿ ਲਓ, ਤਾਂ ਤੁਸੀਂ ਆਪਣਾ ਇਮੀ ਅਕਾਊਂਟ ਬਣਾਓ, ਉੱਥੇ ਨਿਊ ਐਪਲੀਕੇਸ਼ਨ ਸਿਲੈਕਟ ਕਰੋ, ਉੱਥੇ ਸਬ ਕਲਾਸ 462 ਦਾ Ballot Registration, ਉਹਦੇ ਲਈ ਤੁਹਾਡੀ ਉਮਰ 18 ਤੋਂ 30 ਸਾਲ ਚਾਹੀਦੀ ਹੈ, ਇੰਡੀਅਨ ਪਾਸਪੋਰਟ ਹੋਲਡਰ ਹੋ, ਉਹਦੀ ਡਿਟੇਲਸ ਦੇਣੀਆਂ ਪੈਣੀਆਂ ਨੇ, ਨਾਲ ਤੁਹਾਡੇ ਕੋਲ ਇੱਕ ਪੈਨ ਕਾਰਡ ਹੋਣਾ ਚਾਹੀਦਾ।
ਹਾਂਜੀ
ਦੂਜੀ ਐਲੀਜੀਬਿਲਟੀ ਇਹ ਆ, ਸੈਕੰਡਰੀ ਐਜੂਕੇਸ਼ਨ ਤੋਂ ਬਾਅਦ ਤੁਹਾਡੀ 2 ਸਾਲ ਦੀ ਪੋਸਟ ਸੈਕੰਡਰੀ ਐਜੂਕੇਸ਼ਨ ਕੰਪਲੀਟ ਹੋਣੀ ਚਾਹੀਦੀ ਹੈ। ਮਤਲਬ ਕਿ ਤੁਸੀਂ ਚਾਹੇ ਤਾਂ ਕੋਈ ਡਿਗਰੀ 'ਚ 2 ਸਾਲ ਕੰਪਲੀਟ ਕੀਤੇ ਹੋਣ, ਚਾਹੇ ਤੁਸੀਂ ਕੋਈ ਡਿਪਲੋਮਾ ਕੀਤਾ ਹੋਵੇ। ਜੇ ਉਹ ਨਹੀਂ ਸ਼ਰਤਾਂ ਤੁਸੀਂ ਪੂਰੀਆਂ ਕਰਦੇ, ਫਿਰ ਤੁਸੀਂ Ballot ਰਜਿਸਟਰ ਨਾ ਕਰਿਓ। ਨਾਲ ਤੁਹਾਡੇ ਕੋਲੇ ਫੰਕਸ਼ਨਲ ਇੰਗਲਿਸ਼ ਚਾਹੀਦੀ ਹੈ। ਮੰਨ ਲਓ ਤੁਸੀਂ ਅੱਜ Ballot ਰਜਿਸਟਰ ਕਰ ਦਿੰਦੇ ਹੋ, ਬਾਅਦ ਵਿੱਚ ਜਦੋਂ ਤੁਹਾਡੇ ਤੋਂ ਵੀਜ਼ਾ ਐਪਲੀਕੇਸ਼ਨ ਲਈ ਤੁਹਾਡਾ ਡਰਾਅ 'ਚ ਨਾਮ ਆ ਜਾਂਦਾ, ਫਿਰ ਜੇ ਤੁਸੀਂ ਇਹ ਗੱਲ ਸੋਚਦੇ ਹੋ ਵੀ ਮੇਰੇ ਕੋਲ ਤਾਂ ਡਿਗਰੀ ਤੋਂ ਬਾਅਦ 2 ਸਾਲ ਦੀ ਐਜੂਕੇਸ਼ਨ ਨਹੀਂ ਸੀ ਜਾਂ ਮੇਰੇ ਕੋਲ ਫੰਕਸ਼ਨਲ ਐਜੂਕੇਸ਼ਨ ਨਹੀਂ ਸੀ, ਤਾਂ ਵੀਜ਼ਾ ਤੁਹਾਡਾ ਰਿਫਿਊਜ਼ ਹੋ ਜਾਣਾ।
ਹਾਂਜੀ ਹਾਂਜੀ
ਇਸ ਕਰਕੇ ਜਿਹੜੇ ਸੱਜਣ ਐਲੀਜੀਬਲ ਆ, 18 ਤੋਂ 30 ਸਾਲ ਉਮਰ, ਫੰਕਸ਼ਨਲ ਇੰਗਲਿਸ਼ ਤੇ ਪੋਸਟ ਸੈਕੰਡਰੀ 2 ਸਾਲ ਦੀ ਐਜੂਕੇਸ਼ਨ ਕੰਪਲੀਟ ਚਾਹੀਦੀ ਹੈ, ਚਾਹੇ ਤੁਹਾਡਾ ਡਿਪਲੋਮਾ ਹੋਵੇ, ਚਾਹੇ ਤੁਹਾਡੀ ਡਿਗਰੀ ਦੇ 2 ਸਾਲ ਕੰਪਲੀਟ ਹੋਏ ਹੋਣ, ਤੇ ਨਾਲ ਤੁਹਾਡੇ ਕੋਲੇ ਪੈਨ ਕਾਰਡ ਹੋਣਾ ਲਾਜ਼ਮੀ ਹੈ।
ਹਾਂਜੀ
Ballot ਰਜਿਸਟਰ ਕਰਨ ਦੇ ਲਈ ਜਿਹੜੀ ਫੀਸ ਆ, ਉਹ ਸਿਰਫ $25 ਆ। ਇਸ ਪ੍ਰੋਗਰਾਮ ਦੇ ਵਿੱਚ ਦੁਬਾਰਾ ਆ ਕੇ ਇਹ ਚੀਜ਼ ਡਿਸਕਸ ਕਰਨ ਦਾ ਇੱਕੋ ਇੱਕ ਮਕਸਦ ਆ, ਇੰਡੀਆ ਦੇ ਵਿੱਚ 2-2 4-4 ਲੱਖ ਰੁਪਈਆ ਤੁਹਾਡੇ ਤੋਂ ਇਕੱਠਾ ਕਰੀ ਜਾਂਦੇ, ਈਵਨ ਕਿ ਲੱਖ ਰੁਪਈਆ ਦੇਣਾ ਵੀ ਬਹੁਤ ਜ਼ਿਆਦਾ Ballot Registration ਦੇ ਪ੍ਰੋਸੈਸ ਲਈ। ਜੇ ਕੋਈ ਤੁਹਾਡੇ ਤੋਂ 5-10 ਹਜ਼ਾਰ ਰੁਪਈਆ ਲੈ ਕੇ ਕਹਿੰਦਾ, ਉਹ ਮੈਂ ਜਾਇਜ਼ ਮੰਨ ਸਕਦਾ, ਪਰ ਤੁਸੀਂ ਇਹ Ballot ਲਈ ਰਜਿਸਟਰ ਆਪਣੇ ਆਪ ਵੀ ਹੋ ਸਕਦੇ ਹੋ, ਤੁਹਾਨੂੰ ਕਿਸੇ ਦੀ ਲੋੜ ਨਹੀਂ ਹੈਗੀ। ਪਹਿਲੀ ਫੀਸ $25 ਆ, 1000 ਪਲੇਸਿਸ ਨੇ, 1 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ ਰਜਿਸਟਰ ਕਰ ਸਕਦੇ ਹੋ। ਤੇ ਜਿਹੜਾ Ballot ਆ, ਇਹ 30 ਅਪ੍ਰੈਲ 2025 ਤੱਕ ਤੁਹਾਡਾ ਨਾਮ ਉਹਦੇ ਵਿੱਚ ਰਹੂਗਾ। 14 ਅਕਤੂਬਰ 2024 ਤੋਂ ਡਰਾਅ ਨਿਕਲਣੇ ਸ਼ੁਰੂ ਹੋ ਜਾਣੇ ਆ। ਜੇ ਤੁਹਾਡਾ 30 ਅਪ੍ਰੈਲ 2025 ਤੱਕ ਡਰਾਅ ਨਹੀਂ ਨਿਕਲਦਾ, ਤਾਂ Ballot ਜਿਹੜਾ ਇਸ ਸਾਲ ਲਈ ਲੈਪਸ ਹੋ ਜਾਣਾ, ਫਿਰ ਤੁਹਾਨੂੰ ਅਗਲੇ ਸਾਲ ਨਵਾਂ Ballot ਰਜਿਸਟਰ ਕਰਨਾ ਪੈਣਾ। ਲੱਖਾਂ ਲੋਕਾਂ ਨੇ ਅਪਲਾਈ ਕਰਨਾ। ਸਿਰਫ ਵੀਜ਼ਾ ਐਪਲੀਕੇਸ਼ਨ ਨੇ ਜਿਹੜੇ ਕੋਟਾ ਜਿਹੜਾ 1000 ਲਈ ਆ। ਇਸ ਕਰਕੇ ਐਵੇਂ ਕਿਸੇ ਦੇ ਝਾਂਸੇ ਚ ਆ ਕੇ ਵੀ ਖੁੱਲ ਗਿਆ ਜੀ ਆਸਟ੍ਰੇਲੀਆ ਦਾ work and holiday visa, Australia ਨੇ ਬਿਨਾਂ ਡਿਗਰੀ ਤੋਂ, ਬਿਨਾਂ ਆਈਲੈਟਸ 5 ਬੈਂਡ ਤੋਂ ਤੁਹਾਨੂੰ ਵੀਜ਼ੇ ਦੇਣੇ ਸਟਾਰਟ ਕਰਤੇ, ਉਹ ਜਿਹੜੀਆਂ ਉਹ ਉੱਥੇ ਐਡਵਰਟਾਈਜ਼ਮੈਂਟ ਹੋ ਰਹੀਆਂ ਨੇ, ਉਹਨਾਂ ਤੋਂ ਬਚੋ। ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈਗੀ। $25 ਖਰਚ ਕੇ Registration ਹੋ ਜਾਣੀ ਹੈ। ਜੇ ਕੱਲ ਨੂੰ ਤੁਹਾਡਾ ਡਰਾਅ ਨਿਕਲ ਜਾਂਦਾ, ਤੁਸੀਂ ਲੱਕੀ ਹੋ, ਫਿਰ ਤੁਸੀਂ ਜਦੋਂ ਵੀਜ਼ਾ ਅਪਲਾਈ ਕਰਨਾ, ਉਹਦੀ ਫੀਸ $650 ਆ। Ballot ਲਈ 5-4 ਹਜ਼ਾਰ, 10,000 ਤੋਂ ਵੱਧ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਜੇ ਕੋਈ ਐਪਲੀਕੇਸ਼ਨ ਲਾਉਣ ਨੂੰ ਕਹਿੰਦਾ ਤਾਂ 25, 30, 50 ਹਜ਼ਾਰ, ਹੋ ਸਕਦਾ ਕੋਈ ਲੱਖ ਰੁਪਇਆ ਲੈ ਲਵੇ। ਜਦੋਂ ਤੁਹਾਡਾ ਡਰਾਅ ਨਿਕਲਿਆ ਹੁੰਦਾ, ਉਹ ਬਾਅਦ ਦੀਆਂ ਗੱਲਾਂ ਨੇ, ਉਹ ਉੱਥੇ ਤੱਕ ਜਾਇਜ਼ ਆ, ਪਰ ਐਵੇਂ ਲੁੱਟ ਖਸੁੱਟ ਤੋਂ ਬਚਿਓ, ਫਸ ਨਾ ਜਾਇਓ ਕਿਤੇ। ਮੁੜ ਕੇ ਫਿਰ ਤੁਸੀਂ ਸਾਨੂੰ ਫੋਨ ਕਰਦੇ ਨੇ ਵੀ ਸਾਡੇ ਤੋਂ 7 ਲੱਖ ਲੈ ਗਿਆ ਜੀ, 8 ਲੱਖ ਲੈ ਗਿਆ। ਦੋ ਫੋਨ ਬਾਈ ਆਲਰੇਡੀ ਮੈਨੂੰ ਆ ਚੁੱਕੇ ਆ। ਉਹ ਸੱਜਣਾ ਨੇ ਇੱਕ ਨੇ ਸ਼ਾਇਦ 4 ਲੱਖ ਰੁਪਇਆ ਦਿੱਤਾ, ਦੂਜੇ ਨੇ ਕਿਸੇ ਨੇ 8 ਲੱਖ ਰੁਪਇਆ ਦਿੱਤਾ।
ਅੱਛਾ ਜੀ।
ਠੀਕ ਹੈ, ਇਸ ਕਰਕੇ ਇਹਨਾਂ ਤੋਂ ਬਚੋ ਭਾਈ। ਆਪਾਂ ਅਗਲੇ ਟੌਪਿਕ ਤੇ ਵੀ ਜਾਣਾ, ਤੁਸੀਂ ਮੈਨੂੰ ਸਵਾਲ ਪੁੱਛ ਲਓ ਜਿਹੜੇ ਤੁਹਾਡੇ ਜ਼ਿਹਨ 'ਚ ਵਨ ਬਾय ਵਨ ਇਹਦੇ ਰਿਲੇਟਡ ਹੈਗੇ।
ਹਾਂਜੀ ਬਾਈ ਜੀ, ਜੋ 462 ਵੀਜ਼ਾ ਲਈ ਆਪਣੇ ਕੋਲ ਕੁਝ ਪਿਛਲੇ ਸਵਾਲ ਆਏ ਸੀ, ਕੁਝ ਜੋ ਮੈਂ ਇੱਕ ਇਕੱਠੇ ਕੀਤੇ ਸੀ ਜਿਹੜੇ ਕਿ ਆਮ ਕਾਮਨ ਸਵਾਲ ਨੇ। ਸੋ ਆਪਾਂ ਉਹਨਾਂ ਤੋਂ ਸ਼ੁਰੂ ਕਰਦੇ ਹਾਂ ਕਿ ਇਸ ਵੀਜ਼ੇ ਦੀ ਸਭ ਤੋਂ ਪਹਿਲਾਂ ਤਾਂ ਬਾਈ ਜੀ ਇਹ ਆ ਕਿ ਜੇ ਕੋਈ ਬੰਦੇ ਦਾ, ਜਿਵੇਂ ਤੁਸੀਂ ਦੱਸਿਆ ਕਿ ਸਿਰਫ 1000 ਬੰਦੇ ਇਸ ਸਾਲ ਦੇ ਵਿੱਚ ਜਿਨ੍ਹਾਂ ਨੂੰ ਇਹ ਵੀਜ਼ਾ ਮਿਲ ਸਕਦਾ ਹੈ, ਜਿਹੜੇ ਬੰਦੇ ਨੂੰ ਇਹ ਵੀਜ਼ਾ ਮਿਲ ਗਿਆ ਤਾਂ ਉਹ ਕੀ ਡਿਊਰੇਸ਼ਨ ਕੀ ਹੋਊਗੀ, ਇੱਥੇ ਕਿੰਨੀ ਦੇਰ ਦੀ ਉਹ ਸਟੇ ਕਰ ਸਕਦੇ ਜੀ ਇਸ ਵੀਜ਼ੇ ਤੇ ਆ ਕੇ?
ਇਹ ਜਿਹੜਾ ਵੀਜ਼ਾ ਮਿਲਣਾ ਜੀ, ਇਹਦੀ ਡਿਊਰੇਸ਼ਨ ਹੋਣੀ ਹੈ 1 ਸਾਲ। ਤੁਸੀਂ 1 ਸਾਲ ਲਈ ਆਸਟ੍ਰੇਲੀਆ ਦੇ ਵਿੱਚ ਆ ਕੇ ਛੁੱਟੀਆਂ ਕੱਟ ਸਕਦੇ ਹੋ, ਨਾਲ ਕਿਸੇ ਖਾਸ ਇੰਡਸਟਰੀ ਦੇ ਵਿੱਚ ਕੰਮ ਕਰ ਸਕਦੇ ਹੋ।
ਹਾਂਜੀ।
ਅਗਲਾ ਕੁਐਸਚਨ ਆਉਣ ਦੋ।
ਅਗਲਾ ਸਵਾਲ ਇਹ ਹੈ ਜੀ ਕਿ ਕੋਈ ਖਾਸ ਇੰਡਸਟਰੀ ਉਹਨਾਂ ਨੇ ਮੈਂਸ਼ਨ ਕੀਤੀ ਵੀ ਇਸ ਇੰਡਸਟਰੀ 'ਚ ਹੀ ਤੁਸੀਂ ਕੰਮ ਕਰ ਸਕਦੇ ਤੇ ਕਿੰਨੇ ਘੰਟੇ ਉਹਨਾਂ ਨੂੰ ਵਰਕ ਆਥੋਰਾਈਜੇਸ਼ਨ ਹੈਗੀ ਆ ਕਿ ਉਹ ਇੰਨੇ ਘੰਟੇ ਕੰਮ ਕਰ ਸਕਦੇ ਆ ਵੀਕਲੀ?
ਹਾਂਜੀ, ਦੇਖੋ ਜੀ, ਵਰਕ ਆਥੋਰਾਈਜੇਸ਼ਨ ਤਾਂ ਫੁੱਲ ਟਾਈਮ, ਪਰ ਉਹ ਹਰ ਜਗ੍ਹਾ ਜਾ ਕੇ ਕੰਮ ਨਹੀਂ ਕਰ ਸਕਦੇ। ਇਹ ਜਿਹੜਾ ਵੀਜ਼ਾ 462, ਇਹਦੇ ਲਈ ਸਪੈਸੀਫਾਈਡ ਵਰਕ ਕਰਨਾ ਪੈਂਦਾ। ਤੁਸੀਂ ਟੂਰਿਜ਼ਮ ਐਂਡ ਹਸਪੀਟੈਲਿਟੀ ਇੰਡਸਟਰੀ ਹੈ, for example northern or remote Australia ਦੇ ਵਿੱਚ, ਉੱਥੇ ਕੰਮ ਕਰ ਸਕਦੇ ਆ। ਮੇਰੇ ਕੋਲ ਲਿਸਟ ਪਈ ਹੈ, ਪਲਾਂਟ ਐਂਡ ਐਨੀਮਲ ਕਲਟੀਵੇਸ਼ਨ ਆ ਨਾਰਦਰਨ ਆਸਟ੍ਰੇਲੀਆ ਦੇ ਵਿੱਚ ਜਾਂ other specified areas of regional Australia, ਉਸ ਇੰਡਸਟਰੀ 'ਚ ਕੰਮ ਕਰ ਸਕਦੇ ਹੋ। ਫਿਸ਼ਿੰਗ ਇੰਡਸਟਰੀ ਹੈ ਜਾਂ ਪਰਲਿੰਗ ਇੰਡਸਟਰੀ ਹੈ, ਜਿਹੜੇ ਮੋਤੀ ਕੱਢਣੇ, ਨਾਰਦਰਨ ਆਸਟ੍ਰੇਲੀਆ ਓਨਲੀ, ਉੱਥੇ ਕੰਮ ਕਰ ਸਕਦੇ ਹੋ। Tree farming and felling in Northern Australia, ਇਹ ਵੀ ਨਾਰਦਰਨ ਆਸਟ੍ਰੇਲੀਆ ਦੇ ਏਰੀਆ, ਉੱਥੇ ਕੰਮ ਕਰ ਸਕਦੇ ਹੋ। Construction in Northern Australia and other specified areas of regional Australia ਜਾਂ bushfire recovery work in declared bushfire affected areas carried out after 31st of July 2019 ਜਾਂ ਰਿਕਵਰੀ ਫਲੱਡ, ਸਾਈਕਲੋਨ, ਕੋਈ other severely weather affected areas ਨੇ, ਉੱਥੇ ਤੁਸੀਂ ਕੰਮ ਕਰ ਸਕਦੇ ਹੋ।
ਹਾਂਜੀ
ਇੱਕੋ ਇੱਕ ਇੰਡਸਟਰੀ ਆ ਜਿਹਦੇ ਵਿੱਚ ਤੁਸੀਂ ਆਸਟ੍ਰੇਲੀਆ ਦੇ ਵਿੱਚ ਕਿਤੇ ਵੀ ਕੰਮ ਕਰ ਸਕਦੇ ਹੋ, ਉਹ ਹੈਲਥ ਕੇਅਰ ਤੇ ਮੈਡੀਕਲ ਇੰਡਸਟਰੀ ਆ। ਜੇ ਤੁਸੀਂ ਲੱਕੀ ਹੋ, ਤੁਹਾਨੂੰ 462 ਵੀਜ਼ਾ ਜੇ ਮਿਲ ਵੀ ਜਾਂਦਾ, ਇੱਕ ਗੱਲ ਦਿਮਾਗ ਦੇ ਵਿੱਚ ਅੱਜ ਹੀ ਪਾ ਲਿਓ, ਇੱਥੇ ਆ ਕੇ ਹਰ ਜਗ੍ਹਾ ਤੇ ਤੁਸੀਂ ਕੰਮ ਨਹੀਂ ਕਰ ਸਕਦੇ, ਹਰ ਕਿਸੇ EMPLOYER ਨਾਲ ਕੰਮ ਨਹੀਂ ਕਰ ਸਕਦੇ। 462 ਵੀਜ਼ਾ ਸਬ ਕਲਾਸ ਦੀ ਤੁਸੀਂ ਜਦ ਲਿੰਕ ਤੇ ਜਾਓਗੇ ਨਾ, ਉੱਥੇ ਸਪੈਸੀਫਾਈਡ ਵਰਕ ਦਾ ਅਲੱਗ ਤੋਂ ਇੱਕ ਲਿਸਟ ਦਿੱਤੀ ਹੋਈ ਆ, ਉਸ ਇੰਡਸਟਰੀ ਦੇ ਵਿੱਚ ਕੰਮ ਕਰ ਸਕਦੇ ਹੋ, ਪਲੱਸ ਉਹ ਜਿਹੜੇ ਏਰੀਆਜ਼ ਨੇ ਆਸਟ੍ਰੇਲੀਆ ਦੇ, ਉੱਥੇ ਹੀ ਕੰਮ ਕਰ ਸਕਦੇ ਹੋ। ਹਰ ਕਿਤੇ ਤੁਸੀਂ ਕੰਮ ਨਹੀਂ ਕਰ ਸਕਦੇ। ਮਤਲਬ ਜੇ ਤੁਹਾਨੂੰ 462 ਵੀਜ਼ਾ ਮਿਲ ਜਾਂਦਾ, ਤੁਸੀਂ ਮੈਲਬਨ ਆ ਕੇ ਕਿਤੇ ਵੀ ਕੰਮ ਨਹੀਂ ਕਰ ਸਕਦੇ, ਜਾਂ ਤੁਸੀਂ ਐਡੀਲੇਡ ਚਲੇ ਜਾਓਗੇ, ਇਹ ਨਹੀਂ ਹੈਗਾ ਵੀ ਜਾ ਕੇ ਕਿਤੇ ਵੀ ਕੰਮ ਕਰ ਲਓ। ਇਸ ਕਰਕੇ ਇਹ ਕੋਈ ਇਹ ਨਾ ਸਮਝ ਲਓ ਵੀ ਬਹੁਤ ਵਧੀਆ ਵੀਜ਼ਾ।
ਇਹ ਸਿਰਫ ਤੇ ਸਿਰਫ ਤਾਂ ਦਿੱਤਾ ਜਾਂਦਾ ਵੀਜ਼ਾ ਵੀ ਜਿਹੜੇ ਏਰੀਆ ਦੇ ਵਿੱਚ ਲੋਕ ਜਾਣਾ ਨਹੀਂ ਚਾਹੁੰਦੇ, ਆਸਟ੍ਰੇਲੀਆ ਦੇ ਲੋਕਲ ਬਸ਼ਿੰਦੇ ਜਿਨ੍ਹਾਂ ਕੋਲ ਹੋਰ ਵੀਜ਼ਾ ਨੇ, ਉੱਥੇ ਇਦਾਂ ਦੇ ਵਰਕਰ ਬੁਲਾ ਲਏ ਜਾਣ ਬੈਕਪੈਕ ਟਾਈਪ, ਉਹ ਛੁੱਟੀਆਂ ਵੀ ਕੱਟਣ ਆ ਜਾਣ ਤੇ ਉੱਥੇ ਉਹ ਕੰਮ ਕਰ ਦੇਣ ਜਿੱਥੇ ਰਿਕਵਰੀ ਵਗੈਰਾ ਹੁੰਦੀ ਹੈ।
ਹਾਂ।
ਸਿਰਫ ਇੱਕੋ ਇੱਕ ਏਰੀਆ ਕੋਵਿਡ ਤੋਂ ਬਾਅਦ ਉਹਨਾਂ ਨੇ ਸਪੈਸੀਫਾਈ ਕੀਤਾ ਹੋਇਆ, ਹੈਲਥ ਕੇਅਰ ਤੇ ਮੈਡੀਕਲ ਸੈਕਟਰ, ਜਿੱਥੇ ਤੁਸੀਂ ਆਸਟ੍ਰੇਲੀਆ 'ਚ ਕਿਤੇ ਵੀ ਕੰਮ ਕਰ ਸਕਦੇ ਹੋ 462 ਵੀਜ਼ਾ ਤੇ ਆ ਕੇ। ਜੇ ਤੁਸੀਂ ਆਉਂਦੇ ਹੋ ਤੇ ਇਹਨਾਂ ਲਿਸਟਡ ਏਰੀਆ ਤੋਂ ਵੈਬਸਾਈਟ ਤੇ ਚਲੇ ਜਾਇਓ, ਹੋ ਸਕਦਾ ਮੈਂ ਇੱਕ ਅੱਧੀ ਇੰਡਸਟਰੀ ਭੁੱਲ ਗਿਆ ਹਾਂ, ਤੁਸੀਂ ਵੈਬਸਾਈਟ ਤੇ ਆ ਕੇ ਚੈੱਕ ਕਰਨਾ।
ਹਾਂਜੀ
ਜੇ ਤੁਹਾਨੂੰ ਵੀਜ਼ਾ ਮਿਲ ਜਾਂਦਾ ਸਾਲ ਦਾ, 3 ਮਹੀਨੇ ਤੁਸੀਂ 88 ਕੈਲੰਡਰ ਵਰਕਿੰਗ ਡੇਜ਼ ਤੁਸੀਂ ਕੰਮ ਕਰ ਲੈਂਦੇ ਹੋ ਇਸ ਇੰਡਸਟਰੀ ਦੇ ਵਿੱਚ ਜਿਹੜੀ ਉਹ ਸਪੈਸੀਫਾਈਡ ਵਰਕ ਲਿਸਟਡ ਹੈ, ਤਾਂ ਤੁਸੀਂ ਅੱਗੇ ਵੀਜ਼ਾ ਐਕਸਟੈਂਸ਼ਨ ਲਈ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਹੋਏ 462 ਵੀਜ਼ਾ ਐਕਸਟੈਂਡ ਕਰ ਸਕਦੇ ਹੋ।
ਹਾਂਜੀ।
ਤੁਹਾਨੂੰ Ballot ਤੇ ਜਾਣ ਦੀ ਲੋੜ ਨਹੀਂ। ਜੇ ਤੁਸੀਂ ਦੂਜੀ ਵਾਰੀ ਵੀਜ਼ਾ ਲੈ ਲੈਂਦੇ, ਉਹਦੇ ਵਿੱਚ ਫੇਰ 3 ਮਹੀਨੇ ਕੰਮ ਕਰ ਲੈਂਦੇ ਇਹੋ ਜਿਹੀ ਇੰਡਸਟਰੀ ਜਿਹੜੀ ਡੈਜ਼ਿਗਨੇਟਡ, ਫਿਰ ਤੁਸੀਂ ਥਰਡ ਟਾਈਮ ਵੀ ਵੀਜ਼ਾ ਜਿਹੜਾ ਐਕਸਟੈਂਡ ਕਰਵਾ ਸਕਦੇ ਹੋ। ਪਰ ਮੈਂ ਬਾਰ-ਬਾਰ ਕਹਿ ਰਿਹਾ, ਇਹ ਮਤ ਸੋਚੋ ਵੀ ਜੇ 462 ਵੀਜ਼ਾ ਮਿਲ ਗਿਆ ਤਾਂ ਆਸਟ੍ਰੇਲੀਆ ਜਾ ਕੇ ਕਿਤੇ ਵੀ ਕੰਮ ਕੀਤਾ ਜਾ ਸਕਦਾ। ਉਹ ਇੰਡਸਟਰੀ ਦੇ ਵਿੱਚ ਹੀ ਕੰਮ ਕਰਨਾ ਪੈਣਾ, ਸਪੈਸੀਫਾਈਡ ਵਰਕ ਆ, ਉਹਦੀਆਂ ਕੰਡੀਸ਼ਨ ਲੱਗੀਆਂ ਹੋਈਆਂ, ਠੀਕ ਹੈ, ਤਾਂ ਤੁਸੀਂ ਅੱਗੇ ਵੀਜ਼ਾ ਹੈ ਵਧਾ ਸਕਦੇ ਹੋ, 3 ਮਹੀਨੇ ਘੱਟ ਤੋਂ ਘੱਟ ਕੰਮ ਕਰੋਗੇ। ਹਾਂਜੀ ਬਾਈ, ਅਗਲਾ ਕੁਐਸਚਨ।
ਮੇਰਾ ਸਵਾਲ ਅਗਲਾ ਇਹੀ ਸੀ ਜੀ ਕਿ ਆਪਾਂ ਇਸ ਵੀਜ਼ੇ ਨੂੰ ਐਕਸਟੈਂਡ ਕਰਾ ਸਕਦੇ ਹਾਂ? ਜੇ ਕਰਾ ਸਕਦੇ ਹਾਂ, ਕਿੰਨੀ ਦੇਰ ਦਾ ਐਕਸਟੈਂਡ ਹੁੰਦਾ ਤੇ ਕਿੰਨੀ ਵਾਰ ਹੋ ਸਕਦਾ ਜੀ? ਉਹ ਤੁਸੀਂ ਕਲੀਅਰ ਕਰ ਦਿੱਤਾ ਕਿ ਜੋ ਵੀ ਵਰਕ ਕੰਡੀਸ਼ਨ ਦੇ ਤਹਿਤ ਉਹ ਕਰਵਾ ਸਕਦੇ ਨੇ, ਪਰ ਉਹਦੀ ਡਿਊਰੇਸ਼ਨ ਕਿੰਨੀ ਹੋ ਸਕਦੀ ਹੈ ਜੇ ਅੱਗੇ ਆਪਾਂ ਕਿੰਨੀ ਵਾਰ ਕਰਾ ਸਕਦੇ ਐਕਸਟੈਂਡ?
ਇੱਕ ਸਾਲ ਲਈ।
ਇੱਕ ਸਾਲ।
ਤੁਸੀਂ ਇੱਕ ਸਾਲ ਲਈ ਐਕਸਟੈਂਡ ਕਰਾ ਦਿਓ, ਦੋ ਵਾਰ ਐਕਸਟੈਂਡ ਹੋ ਜਾਂਦਾ, ਪਰ ਹੋਣਾ ਤਾਂ ਜੇ ਤੁਸੀਂ ਇੰਡਸਟਰੀ 'ਚ ਸਪੈਸੀਫਾਈਡ ਵਰਕ ਕੀਤਾ।
ਠੀਕ ਹੈ ਜੀ, ਠੀਕ ਹੈ। ਹਾਂਜੀ।
ਉਹ ਦੂਜੀ ਚੀਜ਼, ਜੇ ਇੱਕ ਇਹ ਵੀ ਸ਼ਰਤ ਆ, ਜੇ ਮੰਨ ਲਓ ਤੁਸੀਂ ਕਿਸੇ ਇਹੋ ਜਿਹੀ ਇੰਡਸਟਰੀ 'ਚ ਕੰਮ ਕਰਨ ਲੱਗੇ, ਇੱਕ EMPLOYER ਨਾਲ 6 ਮਹੀਨੇ ਤੋਂ ਵੱਧ ਕੰਮ ਨਹੀਂ ਕਰ ਸਕਦੇ, ਤੁਹਾਨੂੰ EMPLOYER 6 ਮਹੀਨੇ ਬਾਅਦ ਬਦਲਣਾ ਪੈਣਾ। ਹਾਂਜੀ, ਇਸ ਕਰਕੇ ਐਵੇਂ ਪੈਸੇ ਨਾ ਦੇ ਦਿਓ।
ਠੀਕ ਹੈ ਜੀ।
ਇਹਦੇ ਤੋਂ ਪਰਮਾਨੈਂਟ ਰੈਜ਼ੀਡੈਂਸੀ ਦੇ ਰਾਹ ਬੜੇ ਔਖੇ ਨੇ, ਪੱਕੇ ਪੈਰੀ ਪੈਰ ਲਾਉਣੇ ਇਸ ਵੀਜ਼ੇ ਤੋਂ ਬਾਅਦ ਇੰਨੇ ਸੌਖੇ ਨਹੀਂ ਹੈਗੇ। ਹਾਂਜੀ,
ਮੈਂ ਹੌਲੀ ਹੌਲੀ ਇੱਥੇ ਆ ਰਿਹਾ ਸੀ ਜੀ। ਅੱਛਾ, ਉਸ ਤੋਂ ਬਾਅਦ ਹੋਰ ਆਪਣੇ ਲੋਕ ਕੀ ਕਰਦੇ ਹੋ, ਕਹਿੰਦੇ ਇੱਕ ਵਾਰ ਆਸਟ੍ਰੇਲੀਆ ਪਹੁੰਚ ਜਾਓ, ਉੱਥੇ ਅਸੀਂ ਫਿਰ ਸਟੱਡੀ ਵੀਜ਼ਾ ਪਾ ਦਾਂਗੇ। ਕੀ ਇਸ ਤੋਂ ਸਟੱਡੀ ਵੀਜ਼ਾ ਪਾਇਆ ਜਾ ਸਕਦਾ ਇਸ ਵੀਜ਼ੇ ਤੇ ਆ ਕੇ?
ਇਹਦਾ ਹਾਈਪੋਥੈਟੀਕਲ ਆਨਸਰ ਹੈ ਜਿਹੜਾ ਉਹ ਯੈਸ ਹੈ ਜੀ। ਪਰ ਕੀ ਆਸਟ੍ਰੇਲੀਅਨ ਸਰਕਾਰ ਜਿਹੜੇ 462 ਵੀਜ਼ਾ ਤੇ ਹੋਣਗੇ, ਉਦੋਂ ਬਾਅਦ ਜਦੋਂ ਤੁਸੀਂ ਸਟੂਡੈਂਟ ਵੀਜ਼ਾ ਪਾਓਗੇ, ਵੀਜ਼ਾ ਦੇਣਗੇ, ਉਹ ਇੱਕ ਵੱਖਰਾ ਸਵਾਲ ਹੈ, ਕਿਉਂਕਿ ਸਟੂਡੈਂਟ ਵੀਜ਼ੇ ਦੀਆਂ ਜਿਹੜੀਆਂ ਸ਼ਰਤਾਂ ਨੇ ਉਹ ਸਾਰੀਆਂ ਪੂਰੀਆਂ ਕਰਨੀਆਂ ਪੈਣੀਆਂ ਨੇ।
ਹਾਂਜੀ।
ਅੱਜ ਕੱਲ student visa refusal rate onshore ਤੋਂ ਵੀ ਬਹੁਤ ਜ਼ਿਆਦਾ, ਹਾਂਜੀ, ਬਾਕੀ ਉਹ ਜਦੋਂ ਸਟੂਡੈਂਟ ਵੀਜ਼ਾ ਪਾਉਣਾ, ਤੁਹਾਨੂੰ ਆਈਲੈਟਸ, ਫੰਡ ਸਾਰਾ ਕੁਝ ਸ਼ੋਅ ਕਰਨਾ ਪੈਂਦਾ।
ਠੀਕ ਹੈ ਜੀ। ਤੇ
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਫਿਰ ਕਿ ਸਵਾਲ ਆ ਜੀ ਕਿ ਜਦੋਂ ਆਪਾਂ ਵੀਜ਼ਾ, ਹੁਣ ਜਿਵੇਂ ਤੁਸੀਂ ਦੱਸਿਆ ਕਿ ਲੋਟਰੀ ਬੇਸ ਵੀਜ਼ਾ ਤੇ ਸਿਰਫ 1000 ਵੀਜ਼ਾ ਇਸ਼ੂ ਹੋਣਗੇ, ਜੇ ਕਿਸੇ ਬੰਦੇ ਦਾ ਵੀਜ਼ਾ ਲੱਗ ਗਿਆ, ਕੀ ਉਹ ਆਪਦੇ ਫੈਮਿਲੀ ਮੈਂਬਰਸ ਨੂੰ ਨਾਲ ਲਿਆ ਸਕਦਾ ਜਾਂ ਨਹੀਂ?
ਨਹੀਂ ਜੀ, ਇਹ ਜਦੋਂ ਵੀਜ਼ਾ ਲੱਗਣਾ ਤੁਹਾਡਾ ਕੱਲਿਆਂ ਦਾ ਲੱਗਣਾ, ਕੋਈ ਫੈਮਿਲੀ ਮੈਂਬਰ ਨਾਲ ਨਹੀਂ ਆਉਣਾ। ਜੇ ਫੈਮਿਲੀ ਮੈਂਬਰ ਨੂੰ ਲੈ ਕੇ ਆਉਣਾ, ਉਹਨਾਂ ਦਾ ਡਰਾਅ ਅਲੱਗ ਪਾਓ। ਤੁਹਾਡੇ ਨਾਲ ਫੈਮਿਲੀ ਜੁਆਇਨ ਨਹੀਂ ਕਰ ਸਕਦੀ ਇਸ ਵੀਜ਼ੇ ਤੇ।
ਉਹਨਾਂ ਦਾ
ਹੁਣ ਇਹ ਸਵਾਲ ਵੀ ਮੈਨੂੰ ਆਇਆ ਸੀ, ਮੈਂ ਨਾਲ ਹੀ ਕਲੀਅਰ ਕਰ ਦਿੰਦਾ।
ਹਾਂਜੀ।
ਲੋਕ ਸੋਚਦੇ ਹੋਣਗੇ ਵੀ ਜੇ ਕਿਤੇ ਫੈਮਿਲੀ ਦੇ ਨਾਲ ਮੇਰਾ ਵੀਜ਼ਾ ਲੱਗ ਗਿਆ, ਨਾਲ ਮੰਨ ਲਓ ਮੇਰੀ ਵਾਈਫ ਚਲੀ ਜਾਵੇ ਜਾਂ ਹਸਬੈਂਡ ਚਲੇ ਜਾਵੇ, ਇਹ ਹੈ ਨਹੀਂਗਾ ਪੋਸੀਬਲ। ਜੇ ਤੁਸੀਂ ਆਪ, ਉਸ ਤੋਂ ਬਾਅਦ ਉਹ ਅਗਲਾ ਸਵਾਲ ਹੁੰਦਾ ਵੀ ਜੇ ਅਸੀਂ ਦੋਨੇ ਜਣੇ ਇੱਥੇ ਪਹੁੰਚ ਜਾਈਏ 462 ਵੀਜ਼ਾ ਤੇ, ਉਸ ਤੋਂ ਬਾਅਦ ਮੇਰੀ ਵਾਈਫ ਪੜ੍ਹ ਲਵੇ, ਮੈਂ ਡਿਪੈਂਡੈਂਟ ਹੋ ਜਾਏ, ਹੋ ਸਕਦਾ? ਉਹ ਬਹੁਤ ਦੂਰ ਦੀਆਂ ਗੇਮਾਂ ਨੇ। ਦੋਨਾਂ ਦਾ Ballot ਦੇ ਵਿੱਚ ਨਾਮ ਹੋਣਾ ਚਾਹੀਦਾ, ਦੋਨਾਂ ਦਾ ਵੀਜ਼ਾ ਗ੍ਰਾਂਟ ਹੋਣਾ ਚਾਹੀਦਾ, ਫਿਰ ਜਾ ਕੇ ਤੁਸੀਂ ਸੋਚ ਸਕਦੇ ਹੋ ਵੀ ਸਟੂਡੈਂਟ ਵੀਜ਼ਾ ਇੱਥੇ ਅੱਗੇ ਵਧਾ ਸਕਦੇ ਨੇ। ਉਹ ਬਹੁਤ ਚਾਂਸਸ ਕਿੰਨੇ ਨੇ ਬਾਈ? 10-15 ਲੱਖ ਨੇ ਡਰਾਅ ਪਾਉਣਾ, ਇਹਨਾਂ ਦਾ ਗਿਣਤੀ ਹੋਣੀ ਹੋਣੀ ਹੈ ਇੰਡੀਆ ਤੋਂ।
ਹਾਂਜੀ।
ਵਿੱਚੋਂ ਪਲੇਸਸ ਕਿੰਨੀਆਂ ਨੇ? 1000। ਉਹ ਕਿੰਨਾ ਕੁ ਚਾਂਸ ਆ ਵੀ ਤੁਹਾਨੂੰ ਉਹਦੇ ਵਿੱਚੋਂ ਨੰਬਰ ਮਿਲ ਸਕਦਾ? ਬਹੁਤ ਥੋੜਾ। ਹਾਂਜੀ,
ਸੋ ਦੋਸਤੋ, ਹੁਣ ਤੱਕ ਦੀ ਸਾਰੀ ਜਾਣਕਾਰੀ ਤੋਂ ਜੋ ਆਪਾਂ ਨੂੰ ਗੱਲਾਂ ਪਤਾ ਲੱਗੀਆਂ ਨੇ, ਸਭ ਤੋਂ ਪਹਿਲਾਂ ਤਾਂ ਇਹ ਨਾ ਵੀਜ਼ਿਆਂ ਦੀ ਜੋ ਗਿਣਤੀ ਆ ਉਹ ਸਿਰਫ 1000 ਆ। 1000 ਲਾਟਰੀ ਬੇਸਡ ਵੀਜ਼ੇ ਨਿਕਲਣਗੇ। ਵੀਜ਼ਾ ਦੀ ਐਪਲੀਕੇਸ਼ਨ ਪਾਉਣ ਲਈ ਜੋ ਆਸਟ੍ਰੇਲੀਅਨ ਗਵਰਨਮੈਂਟ ਵੱਲੋਂ ਫੀਸ ਆ, ਉਹ 1250 ਰੁਪਈਏ ਇੰਡੀਅਨ ਰੁਪੀਸ ਦੀ ਗੱਲ ਹੋਈ ਆ। ਜੇ ਤੁਸੀਂ ਕਿਸੇ ਹੋਰ ਪਿੰਡ ਭਰਾਉਂਦੇ ਆ Ballot ਲਈ, ਜੋ ਵੀ ਆਪਾਂ ਐਪਲੀਕੇਸ਼ਨ ਪਾਉਣੀ ਉਹਦਾ Ballot ਲਈ ਫੀਸ ਹੈਗੀ ਆ $25 ਆਸਟ੍ਰੇਲੀਅਨ ਡਾਲਰ, ਜਿਹੜੀ ਕਿ ਇੰਡੀਆ ਦੇ 1250 ਰੁਪਈਆ ਬਣਦਾ ਜੀ।
Ballot ਲਈ ਹੈ।
ਤੇ ਉਸ ਤੋਂ ਬਾਅਦ ਜੋ ਅਸੀਂ ਡਿਸਕਸ ਕੀਤਾ ਕਿ ਕੁਛ ਕੁ ਇੰਡਸਟਰੀ ਦੇ ਵਿੱਚ ਕੁਛ ਕੁ ਥਾਵਾਂ ਦੇ ਉੱਤੇ ਜੋ ਐਲੋਕੇਸ਼ਨ ਆਫ ਵਰਕ ਜਿੱਥੇ ਤੁਸੀਂ ਕੰਮ ਕਰ ਸਕਦੇ ਹੋ, ਤੇ ਵੀਜ਼ਾ ਐਕਸਟੈਂਡ ਹੋਣ ਦੀ ਵੀ ਇੱਕ ਪਾਰਟਿਕੂਲਰ ਕ੍ਰਾਈਟੇਰੀਆ, ਜੇ ਤੁਸੀਂ ਉਹ ਕ੍ਰਾਈਟੇਰੀਆ ਮੀਟ ਕਰਦੇ ਹੋ ਤਾਂ ਤੁਹਾਡਾ ਵੀਜ਼ਾ ਐਕਸਟੈਂਡ ਹੋ ਸਕਦਾ ਹੈ। ਤੇ ਇਸ ਵੀਜ਼ੇ ਦੇ ਉੱਤੇ ਕੋਈ ਤੁਹਾਡਾ ਫੈਮਿਲੀ ਮੈਂਬਰ ਤੁਹਾਡੇ ਨਾਲ ਨਹੀਂ ਆ ਸਕਦਾ। ਜਿਹਦਾ ਵੀਜ਼ਾ ਲੱਗਿਆ, ਜਿਹਨੂੰ ਹੋਇਆ, ਉਹੀ ਸ਼ਖਸ ਇਹ ਵੀਜ਼ੇ ਦੇ ਉੱਤੇ ਆਸਟ੍ਰੇਲੀਆ 'ਚ ਐਂਟਰ ਹੋ ਸਕਦਾ ਹੈ। ਤੇ ਇੱਥੇ ਆਉਣ ਤੋਂ ਬਾਅਦ ਕੋਈ ਜ਼ਿਆਦਾ ਸਕੋਪ ਨਹੀਂ ਹੈਗਾ ਕਿ ਤੁਸੀਂ ਕੋਈ ਹੋਰ ਵੀਜ਼ੇ ਦੇ ਤਹਿਤ ਇੱਥੇ ਰੁਕ ਜਾਓਗੇ। ਉਹ ਕਾਫੀ ਔਖੇ ਰਾਹ ਨੇ। ਸੋ ਜੇ ਤੁਸੀਂ ਕਿਸੇ ਨੂੰ ਵੀ ਲੱਖਾਂ ਰੁਪਈਆ ਦੇ ਕੇ ਕਹਿ ਰਹੇ ਕਿ ਉਹ ਤਾਂ ਸਾਡਾ ਵੀਜ਼ਾ ਲਵਾ ਦੂਗਾ, ਉਹ ਵੀ ਗੁੰਜਾਇਸ਼ ਉਹ ਹੈ ਹੀ ਨਹੀਂ, ਪੋਸੀਬਿਲਿਟੀ ਹੈ ਹੀ ਨਹੀਂ, ਕਿਉਂਕਿ ਜੋ 1000 ਵੀਜ਼ਾ ਵੀ ਲੱਗਣਾ ਉਹ ਲਾਟਰੀ ਦੇ ਤਹਿਤ ਨਿਕਲਣੇ ਆ, ਤੇ ਇੰਡੀਆ ਵਰਗੇ ਇੱਕ ਭਰਪੂਰ ਆਬਾਦੀ ਵਾਲੇ ਦੇਸ਼ ਦੇ ਵਿੱਚ 1000 ਵੀਜ਼ਾ ਹੋਣਾ ਤਾਂ ਕੁਝ ਵੀ ਨਹੀਂ ਹੈਗਾ ਜੀ। ਸੋ ਇਹ ਹੁਣ ਤੱਕ ਦੀ ਜੋ ਇਸ ਵੀਜ਼ੇ ਨਾਲ ਸੰਬੰਧਿਤ ਜਾਣਕਾਰੀ ਸੀ ਉਹ ਅਸੀਂ ਤੁਹਾਡੇ ਸਾਹਮਣੇ ਰੱਖੀ ਆ। ਪਰ ਫਿਰ ਵੀ ਜੇਕਰ ਤੁਹਾਡੇ ਕੁਝ ਕੁ ਸਵਾਲ ਹੋਣ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਸਾਡੇ Facebook YouTube ਜਾਂ Instagram ਦੇ ਉੱਤੇ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਸਵਾਲਾਂ ਦੇ ਜਵਾਬ ਅਗਲੇ ਹਫ਼ਤੇ ਦੇ ਲਈ। ਸੋ ਬਾਈ ਜੀ, ਹੁਣ ਆਪਾਂ ਇਸ ਤੋਂ ਅਗਲੀ ਜਾਣਕਾਰੀ ਵੱਲ ਚੱਲਦੇ ਹਾਂ, ਜੋ ਤੁਸੀਂ ਅਗਲੀ ਜਾਣਕਾਰੀ ਇਸ ਨਾਲ ਸੰਬੰਧਿਤ ਸਾਂਝੀ ਕਰਨੀ ਚਾਹੁੰਦੇ ਹੋ।
ਬਾਈ, 462 ਨਾਲ ਤਾਂ ਕੋਈ ਐਡੀ ਜਾਣਕਾਰੀ ਨਹੀਂ ਹੈਗੀ। ਦੂਜੀ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ, ਵਿਜ਼ਟਰ ਵੀਜ਼ਾ 15-15 20-20 ਲੱਖ ਰੁਪਈਆ ਲੈ ਕੇ ਲੋਕਾਂ ਦਾ ਲਵਾਇਆ ਜਾ ਰਿਹਾ।
ਹਾਂਜੀ,
ਲੱਗਦਾ ਤਾਂ ਬਹੁਤ ਥੋੜੇ ਲੋਕਾਂ ਨੂੰ ਆ, 15-15 20-20 ਲੱਖ ਰੁਪਈਆ ਲਿਆ ਜਾ ਰਿਹਾ ਤੇ ਇੱਥੇ ਆ ਜਾਂਦੇ ਆ ਵਿਚਾਰੇ, ਉਹਨਾਂ ਦਾ ਅੱਗੇ ਕੁਝ ਬਣਦਾ ਨਹੀਂ। ਇਸ ਕਰਕੇ ਮੈਂ ਸਾਰੇ ਦਰਸ਼ਕਾਂ ਨੂੰ, ਸਾਡੇ ਪਰਿਵਾਰ ਦੇ ਮੈਂਬਰ ਹੀ ਹੋ ਤੁਸੀਂ, ਤੁਹਾਨੂੰ ਬੇਨਤੀ ਕਰਦਾ, ਆਸਟਰੇਲੀਆ ਦੇ ਵਿਜ਼ਟਰ ਵੀਜ਼ੇ ਦੇ ਲਈ ਕਿਸੇ ਨੂੰ ਵੀ 15-20 ਲੱਖ ਰੁਪਈਆ ਨਾ ਦਿਓ। ਤੁਹਾਨੂੰ ਇਹ ਕਹਿਣ ਦੇ ਉੱਥੇ ਜਾ ਕੇ ਪ੍ਰੋਟੈਕਸ਼ਨ ਵੀਜ਼ਾ ਪਾ ਲਿਓ। ਹੋਰ ਤਾਂ ਕੋਈ ਵੀਜ਼ਾ, ਵਿਜ਼ਟਰ ਵੀਜ਼ਾ ਸਟੂਡੈਂਟ ਲੱਗ ਨਹੀਂ ਸਕਦਾ, ਵਰਕ ਵੀਜ਼ੇ ਲਈ ਐਲੀਜੀਬਲ ਨਹੀਂ ਹੁੰਦੇ। ਜਾਲੀ ਡਾਕੂਮੈਂਟ ਤੁਹਾਡੇ ਲਾਏ ਜਾਂਦੇ ਆ, ਇਨਕਮ ਦੇ ਡਾਕੂਮੈਂਟ ਜਾਲੀ, ਤੁਹਾਡੀ ਸੇਵਿੰਗ ਜਾਲੀ, ਕਈ ਵਾਰੀ ਤਾਂ ਰਿਲੇਸ਼ਨਸ਼ਿਪ ਜਾਲੀ ਸ਼ੋਅ ਕਰਕੇ ਫੈਮਿਲੀ ਸਪਾਂਸਰਡ ਵੀਜ਼ਾ ਲੈ ਦਿੱਤਾ ਜਾਂਦਾ। ਉਦੋਂ ਬਾਅਦ ਤੁਸੀਂ ਇੱਥੇ ਆ ਜਾਂਦੇ ਹੋ। ਪ੍ਰੋਟੈਕਸ਼ਨ ਵੀਜ਼ਾ ਸਰਕਾਰ ਨੇ, ਜਦੋਂ ਦੀ ਨਵੀਂ ਸਰਕਾਰ ਪਿਛਲੇ 2 ਸਾਲਾਂ ਤੋਂ ਆਈ ਹੋਈ ਹੈ, ਪ੍ਰੋਟੈਕਸ਼ਨ ਵੀਜ਼ੇ ਦੀਆਂ ਜਿਹੜੀਆਂ ਐਪਲੀਕੇਸ਼ਨ ਉਹਨਾਂ ਦਾ ਨਿਪਟਾਰਾ ਮਹੀਨਿਆਂ 'ਚ ਹੀ ਹੋ ਰਿਹਾ। ਜੇ ਤੁਹਾਡਾ ਵੀਜ਼ਾ ਰਿਫਿਊਜ਼ ਹੋ ਜਾਣਾ, ਰਿਫਿਊਜ਼ਲ ਤੋਂ ਬਾਅਦ ਤੁਸੀਂ ਟ੍ਰਾਈਬਿਊਨਲ 'ਚ ਜਾਣਾ, ਉਹ ਵੀ ਮਹੀਨਿਆਂ ਦੇ ਵਿੱਚ ਹੀ ਰਿਫਿਊਜ਼ ਕਰਕੇ ਤੁਹਾਡੇ ਹੱਥ 'ਚ ਫੜਾ ਦਿੰਦੇ ਆ।
ਹਾਂਜੀ,
ਇਸ ਕਰਕੇ ਕਿਸੇ ਨੂੰ 15-20 ਲੱਖ ਰੁਪਈਆ ਦੇ ਕੇ ਵਿਜ਼ਟਰ ਵੀਜ਼ਾ ਲੈ ਕੇ ਇੱਥੇ ਨਾ ਆਓ, ਮੇਰੀ ਬੇਨਤੀ ਹੋਈ ਆ। ਤੁਹਾਨੂੰ ਪੈਸੇ ਪੂਰੇ ਕਰਨੇ ਤੇ ਤੁਹਾਡਾ ਇੱਥੇ ਅਗਲੇ ਰਾਹ ਨੇ ਜਿਹੜੇ ਉਹ ਬਹੁਤ ਮੁਸ਼ਕਲ ਨੇ। ਇਹ ਮੇਰੀ ਬੇਨਤੀ ਸਮਝਿਓ ਜਾਂ ਇਹ ਸਮਝ ਲਓ ਵੀ ਮੈਂ ਹੱਕ ਸਮਝ ਕੇ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਕਿਸੇ ਨੂੰ ਪੈਸੇ ਨਹੀਂ ਦੇਣੇ। ਉਹਦੇ ਨਾਲ ਜਦੋਂ ਤੁਸੀਂ ਖੱਜਲ ਹੁੰਦੇ ਇੱਥੇ ਆ ਕੇ ਤਾਂ ਸਾਨੂੰ ਬੜਾ ਦੁੱਖ ਲੱਗਦਾ ਵੀ ਯਾਰ ਇਹ ਬੰਦੇ ਦੇ ਪੈਸੇ ਵੀ ਖਰਾਬ ਕਰਤੇ, ਕਿਤੇ ਕਰਜ਼ਾ ਚੱਕ ਕੇ ਦਿੱਤੇ ਹੁੰਦੇ ਨੇ, ਕਿਸੇ ਤੋਂ ਆੜ੍ਹਤੀ ਤੋਂ ਲੈ ਕੇ ਦਿੱਤੇ ਹੁੰਦੇ ਨੇ, ਜਾਂ ਤੁਸੀਂ ਇੰਨੇ ਡੈਸਪਰੇਟ ਹੋ ਜਾਂਦੇ ਹੋ, ਠੀਕ ਆ, ਤੁਸੀਂ ਜਿਹੜੀਆਂ ਘਰ ਦੀਆਂ ਚੀਜ਼ਾਂ ਨੇ ਉਹ ਵੇਚ ਕੇ ਪੈਸੇ ਦੇ ਦਿੰਦੇ ਹੋ। ਇੱਕ ਸੱਜਣ ਮੈਨੂੰ ਮਿਲੇ ਸੀ, ਉਹਨਾਂ ਨੇ ਆਪਣੀ ਵਾਈਫ ਦੇ ਸਾਰੇ ਗਹਿਣੇ ਵੇਚ ਕੇ 15-20 ਲੱਖ ਰੁਪਏ ਦਾ ਖਰਚ ਕੇ ਵੀਜ਼ਾ ਲਿਆ ਸੀ। ਉਹ ਵੀਜ਼ੇ ਦੇ ਵਿੱਚ ਸਾਰੇ ਡਾਕੂਮੈਂਟ ਜਾਲੀ ਸੀ। ਮੁੜ ਕੇ ਕਹਿੰਦੇ ਸਾਨੂੰ ਤਾਂ ਇਹ ਕਿਹਾ ਗਿਆ ਤੁਸੀਂ ਉੱਥੇ ਪ੍ਰੋਟੈਕਸ਼ਨ ਵੀਜ਼ਾ ਪਾ ਲਿਓ, ਤੁਹਾਨੂੰ ਵਰਕ ਰਾਈਟ ਮਿਲ ਜਾਣਗੇ। ਤੁਸੀਂ ਉੱਥੇ 3 ਮਹੀਨਿਆਂ 'ਚ ਉਹਨਾਂ ਨੂੰ ਵਿਹਲਾ ਕਰਕੇ ਬਿਠਾਤਾ।
ਹਾਂਜੀ,
ਉਦੋਂ ਵਰਕ ਰਾਈਟ ਵੀ ਚਲੇ ਗਏ, ਮੁੜ ਕੇ ਕਗਾਰ ਤੇ ਆ ਗਿਆ ਸੀ ਵੀ ਉਹਨਾਂ ਨੂੰ ਇੰਡੀਆ ਵਾਪਸ ਜਾਣਾ ਪੈਣਾ ਸੀ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ। ਹਾਲਾਂਕਿ ਮੈਂ ਤੇ ਮਨਪ੍ਰੀਤ ਬਾਈ ਅਕਸਰ ਗੱਲ ਕਰਦੇ ਹੁੰਦੇ ਹਾਂ, ਸਾਡੇ ਲੋਕ ਡੈਸਪਰੇਟ ਹੀ ਇੰਨੇ ਹੋ ਜਾਂਦੇ ਆ, ਉਹਨਾਂ ਨੂੰ ਤਾਂ ਕੋਈ ਮਾੜੀ ਜਿਹੀ ਆਸ ਦਿਖਾਵੇ, ਪੈਸੇ ਚੱਕ ਕੇ ਝੋਲਾ ਤੁਸੀਂ ਜਦੀ ਉਹਦੇ ਕੋਲ ਬਹਿ ਜਾਂਦੇ ਜਾ ਕੇ। ਜੇ ਕੋਈ ਬੰਦਾ ਤੁਹਾਨੂੰ ਮਨਾ ਕਰਦਾ, ਉਹਦੇ ਅਹਿਸਾਨਮੰਦ ਹੋਇਆ ਕਰੋ, ਕਿਉਂਕਿ ਤੁਹਾਡੇ ਪੈਸੇ ਬਚਾ ਰਿਹਾ, ਠੀਕ ਹੈ, ਤੁਹਾਡੇ ਜਿਹੜੀ ਇੰਨੀ ਮਿਹਨਤ ਦੀ ਕਮਾਈ ਆ ਉਹ ਬਚਾਈ ਜਾ ਰਹੀ ਹੈ। ਬਾਈ ਜੇ ਕੋਈ ਹੁਣ ਹੋਰ ਸਵਾਲ ਨੇ ਜਿਹੜੇ ਕਿਸੇ ਹੋਰ ਵੀਜ਼ਾ ਦੇ ਰਿਲੇਟਡ ਤੁਹਾਡੇ ਕੋਲ ਆਏ ਹੋਏ, ਉਹਦੇ ਬਾਰੇ ਪੁੱਛ ਲਓ।
ਇੱਕ ਸਵਾਲ ਬਾਈ ਜੀ ਸਾਨੂੰ ਆਇਆ ਸੀ ਆਪਣੇ YouTube channel ਦੇ ਉੱਤੇ, ਪ੍ਰੀਤਿੰਦਰ ਸਿੰਘ ਵੱਲੋਂ। ਉਹਨਾਂ ਨੇ 190 ਅਪਲਾਈ ਕੀਤਾ ਸੀ, I think ਉਹਨਾਂ ਨੇ ਆਫਸ਼ੋਰ ਤੋਂ ਕੀਤਾ ਹੋਵੇਗਾ ਅਪਲਾਈ, ਤੇ ਉਹ ਕਹਿੰਦੇ ਕਿ ਅਸੀਂ spouse English required 5K fees pay ਕਰ ਦਿੱਤੀ ਤੇ 4 ਮਹੀਨੇ ਤੋਂ ਰਿਸਿਪਟ ਵੀ ਆਈ ਹੋਈ ਆ, ਤੇ ਕਿੰਨਾ ਕੁ ਟਾਈਮ ਲੱਗੇਗਾ ਇਸ ਪ੍ਰੋਸੈਸ ਨੂੰ?
ਫੀਸ ਪੇ ਕਰਤੀ ਜਾਂ ਕਰਨੀ ਹੈ?
ਕਰ ਦਿੱਤੀ ਜੀ ਉਹਨਾਂ ਨੇ।
ਇਹਦਾ ਮਤਲਬ ਉਹਨਾਂ ਨੂੰ ਇਨਵੋਇਸ ਆ ਗਈ ਸੀਗੀ, ਤਾਂ ਉਸ ਤੋਂ ਬਾਅਦ ਉਹਨਾਂ ਨੇ ਪੇ ਕੀਤੀ ਆ। ਤਾਂ ਜੇ 4 ਮਹੀਨੇ ਹੋ ਚੁੱਕੇ ਨੇ ਤਾਂ ਉਹਨਾਂ ਦਾ ਵੀਜ਼ਾ ਹੁਣ ਤੱਕ ਆ ਜਾਣਾ ਚਾਹੀਦਾ ਸੀ। ਜਿਨ੍ਹਾਂ ਦੇ ਥਰੂ ਵੀ ਉਹਨਾਂ ਨੇ ਵੀਜ਼ਾ ਪਾਇਆ, ਇੱਕ ਇਨਕੁਆਰੀ ਉਹ ਪਾ ਕੇ ਦੇਖ ਲੈਣ, ਠੀਕ ਆ। ਉਹ ਈਮੇਲ ਵੀ ਸੈਂਡ ਕਰ ਸਕਦੇ ਆ, ਤਾਂ ਉਹਨਾਂ ਨੂੰ ਇਨਕੁਆਰੀ ਪਾ ਦੇਣੀ ਚਾਹੀਦੀ ਹੈ ਜੇ ਉਹਨਾਂ
ਉਹ ਕਹਿੰਦੇ ਉਹਨਾਂ ਨੂੰ ਰਿਸਿਪਟ ਨਹੀਂ ਆਈ, 4 ਮਹੀਨੇ ਹੋ ਗਏ, 5K fees ਪੇ ਕਰ ਲਈ ਤੇ ਰਿਸਿਪਟ ਅਜੇ ਤੱਕ 4 ਮਹੀਨੇ ਹੋ ਗਏ ਆਈ ਨਹੀਂ।
ਹਜੇ ਪੇ ਨਹੀਂ ਕੀਤੀ ਉਹਨਾਂ ਨੇ। ਉਹਨਾਂ ਦਾ ਕੁਐਸਚਨ ਇਹ ਆ ਵੀ ਉਹਨਾਂ ਦਾ ਮੈਡੀਕਲ ਵਗੈਰਾ ਸਾਰਾ ਕੁਝ ਹੋ ਚੁੱਕਿਆ, $5000 ਜਿਹੜਾ ਉਹਨਾਂ ਨੇ $4885 ਵਾਈਫ ਦੀ ਫੰਕਸ਼ਨਲ ਇੰਗਲਿਸ਼ ਲਈ ਪੇ ਕਰਨਾ, ਉਹਨਾਂ ਨੂੰ ਇਨਵੋਇਸ ਨਹੀਂ ਆਈ।
ਹਾਂ, ਹਾਂਜੀ।
ਇਹ ਗੱਲ ਆ ਜੀ। ਫਿਰ ਜੇ ਇਨਵੋਇਸ ਨਹੀਂ ਆਈ ਜੀ, ਉਹਨਾਂ ਨੂੰ ਵੇਟ ਹੀ ਕਰਨੀ ਪੈਣੀ ਹੈ, ਹੋਰ ਆਪਣੇ ਕੋਲ ਕੋਈ ਚਾਰਾ ਨਹੀਂ ਹੈਗਾ, ਠੀਕ ਆ। ਤੁਸੀਂ ਇੱਕ ਲੈਟਰ ਲਿਖ ਕੇ ਜ਼ਰੂਰ ਅਪਲੋਡ ਕਰ ਦਿਓ ਵੀ ਮੇਰੀ ਵਾਈਫ ਵੱਲੋਂ, ਆਪਣੀ ਵਾਈਫ ਵੱਲੋਂ ਵੀ ਮੈਂ $4885 ਪੇ ਕਰਨਾ ਚਾਹੁੰਦੀ ਹਾਂ ਫੰਕਸ਼ਨਲ ਇੰਗਲਿਸ਼ ਦੇ ਇਨ ਪਲੇਸ, ਵੀ ਮੇਰੇ ਕੋਲ ਫੰਕਸ਼ਨਲ ਇੰਗਲਿਸ਼ ਦਾ ਐਵੀਡੈਂਸ ਨਹੀਂ ਹੈਗਾ। ਉਹ ਜਦੋਂ ਅਪਲੋਡ ਕਰੋਗੇ, ਤੁਸੀਂ ਇੱਕ ਛੋਟੀ ਜਿਹੀ ਈਮੇਲ ਲਿਖ ਕੇ ਭੇਜ ਸਕਦੇ ਹੋ, ਜਾਂ ਜਿਨ੍ਹਾਂ ਨੇ ਤੁਹਾਡੀ ਫਾਈਲ ਲਈ ਉਹ ਲਿਖ ਦੇਣ ਵੀ ਐਪਲੀਕੈਂਟ ਦਾ ਜਿਹੜਾ second visa application charge for secondary applicant in lieu of functional English pay ਕਰਨ ਨੂੰ ਤਿਆਰ ਆ। ਸ਼ਾਇਦ ਤੁਹਾਨੂੰ ਇਨਵੋਇਸ ਆ ਜਾਏ। ਜਦੋਂ ਇਨਵੋਇਸ ਆ ਗਈ ਤੇ ਤੁਸੀਂ ਫੀਸ ਪੇ ਕਰਤੀ, ਫੇਰ ਤਾਂ ਹਫਤੇ 10 ਦਿਨ ਦੇ ਵਿੱਚ ਵੀਜ਼ਾ ਆ ਜਾਏਗਾ। ਅਜੇ ਜੇ ਤੁਹਾਨੂੰ ਇਨਵੋਇਸ ਨਹੀਂ ਆਈ, ਹੋ ਸਕਦਾ ਤੁਹਾਡੇ ਬਾਕੀ ਬੈਕਗ੍ਰਾਉਂਡ ਚੈੱਕ ਚੱਲ ਰਹੇ ਹੋਣ, ਉਹ ਤੁਸੀਂ ਪੇ ਨਹੀਂ ਕਰ ਸਕਦੇ ਜਿੰਨਾ ਚਿਰ ਤੁਹਾਨੂੰ ਡਿਪਾਰਟਮੈਂਟ ਵੱਲੋਂ ਇਨਵੋਇਸ ਨਹੀਂ ਆਉਂਦੀ। ਹਾਂਜੀ ਬਾਈ।
ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਇੱਕ ਸਾਡੀ ਬੇਨਤੀ ਆ, ਜੇ ਤੁਸੀਂ ਕੋਈ ਵੀ ਸਵਾਲ ਲਿਖਦੇ ਹੋ ਨਾ ਜੀ, ਜਾਂ ਤਾਂ ਤੁਸੀਂ ਉਹਨੂੰ ਗੁਰਮੁਖੀ ਭਾਸ਼ਾ ਦੇ ਵਿੱਚ, ਗੁਰਮੁਖੀ ਅੱਖਰਾਂ ਦੇ ਵਿੱਚ, ਜੇ ਤੁਸੀਂ ਪੰਜਾਬੀ 'ਚ ਲਿਖਣਾ ਚਾਹੁੰਦੇ ਆ ਤਾਂ ਕਿਰਪਾ ਕਰਕੇ ਗੁਰਮੁਖੀ 'ਚ ਲਿਖ ਕੇ ਭੇਜਿਆ ਕਰੋ, ਕਿਉਂਕਿ ਜਿਹੜੀ ਤੁਸੀਂ ਇੰਗਲਿਸ਼ 'ਚ ਲਿਖ ਕੇ ਭੇਜ ਦਿੰਦੇ ਹੋ ਸਾਡੇ ਕੁਝ ਪੱਲੇ ਨਹੀਂ ਪੈਂਦਾ। ਹੁਣ ਇੱਕ ਮੇਰੇ ਸਾਹਮਣੇ ਸਵਾਲ ਤਾਂ ਹੈਗਾ, ਹੁਣ ਜੇ ਮੈਂ ਉਹ ਨਾਮ ਲੈ ਕੇ ਪੁੱਛੂੰਗਾ ਫਿਰ ਦਰਸ਼ਕ ਨਾ ਗੁੱਸਾ ਕਰ ਜਾਂਦੇ ਆ ਕਿ ਸਾਡਾ ਨਾਮ ਲੈ ਤਾ ਤੇ ਤੁਸੀਂ ਉਹ ਪ੍ਰੋਪਰ ਪੜ੍ਹਿਆ ਨਹੀਂ ਹੈਗਾ। ਹੁਣ ਮੈਨੂੰ ਇਹਦੀ ਕੁਛ ਨਹੀਂ ਸਮਝ ਆ ਰਹੀ। ਲਿਖਿਆ ਹੋਇਆ, ਸਰ ਕਮਰਸ਼ੀਅਲ ਕੁਕਰੀ ਦਾ ਸਰਟੀਫਿਕੇਟ 3 ਕੰਪਲੀਟ ਤਾ visitor to study visa cancel ਤਾ ਹੁਣ ਆਤ ਤਾ ਵਾ ਕੋਸਰੀ ਟੂ ਨਰਸਿੰਗ ਚੇਂਜ ਹੋ ਸਕਦਾ ਹੈ?
ਚਲੋ ਮੈਂ ਅੰਦਾਜ਼ਾ ਲਾ ਕੇ ਦੱਸ ਦਿੰਦਾ ਬਾਈ, ਅੰਦਾਜ਼ਾ ਲਾ ਕੇ ਦੱਸ ਦਿੰਦਾ।
ਬਾਈ।
ਹਾਂ, ਸਵਾਲ ਆ ਜਿਹੜਾ ਇਹਦਾ ਕੋਈ, ਸੌਰੀ ਟੂ ਸੇ, ਕਿਸੇ ਨੂੰ ਥੱਲੇ ਦਿਖਾਉਣ ਲਈ ਨਹੀਂ ਅਸੀਂ ਕਹਿ ਰਹੇ, ਇਹਦਾ ਕੋਈ ਮਤਲਬ ਨਹੀਂ ਬਣ ਰਿਹਾ। ਜਾਂ ਤਾਂ ਇੰਗਲਿਸ਼ ਪ੍ਰੋਪਰ ਲਿਖ ਦਿਆ ਕਰੋ ਜਾਂ ਗੁਰਮੁਖੀ ਚ ਪਾ ਦਿਆ ਕਰੋ। ਇੱਥੋਂ ਅੰਦਾਜ਼ਾ ਮੈਨੂੰ ਇਹ ਲੱਗਦਾ ਤੁਸੀਂ ਵਿਜ਼ਟਰ ਆਏ ਸੀ, ਕਮਰਸ਼ੀਅਲ ਕੁਕਰੀ ਤੁਸੀਂ ਸਟੂਡੈਂਟ ਵੀਜ਼ਾ ਪਾਇਆ, ਉਹ ਹੋ ਗਿਆ ਰਿਫਿਊਜ਼।
ਹੁਣ ਤੁਸੀਂ ਸਰਟੀਫਿਕੇਟ 3 ਕੰਪਲੀਟ ਕਰ ਲਿਆ, ਤੁਸੀਂ ਪੁੱਛ ਰਹੇ ਹੋ ਵੀ ਇਹ ਨਰਸਿੰਗ ਹੋ ਸਕਦਾ। ਦੇਖੋ ਜੀ, ਤੁਹਾਨੂੰ ਨਰਸਿੰਗ ਇੰਸਟੀਚਿਊਟ ਨੇ ਜਦੋਂ ਤੁਹਾਡਾ ਵੀਜ਼ਾ ਰਿਫਿਊਜ਼ ਹੋਇਆ ਹੋਇਆ ਤਾਂ ਚਾਂਸਸ ਬਹੁਤ ਥੋੜੇ ਨੇ ਵੀ ਤੁਹਾਨੂੰ ਐਡਮਿਸ਼ਨ ਉਹ ਦੇਣਗੇ। ਇਸ ਵੇਲੇ ਤੁਹਾਨੂੰ ਟ੍ਰਿਬਿਊਨਲ ਤੁਸੀਂ ਆਲਰੇਡੀ ਲਾ ਦਿੱਤੀ ਹੋਣੀ ਹੈ ਜੇ ਤੁਹਾਡਾ ਵੀਜ਼ਾ ਰਿਫਿਊਜ਼ ਹੋ ਗਿਆ, ਤਾਂ ਇਹਦਾ ਹੱਲ ਇਹੀ ਹੈ, ਆਪਣੀ ਕੁਕਰੀ ਦੀ ਪੜ੍ਹਾਈ ਹੈ ਜਿਹੜੀ ਉਹਨੂੰ ਲਗਾਤਾਰਤਾ ਦੇ ਵਿੱਚ ਜਾਰੀ ਰੱਖੋ। ਜਦੋਂ ਟ੍ਰਿਬਿਊਨਲ ਓਪਨ ਹੁੰਦੀ ਹੈ, ਉੱਥੇ ਚੰਗੀ ਤਰ੍ਹਾਂ ਸਬਮਿਸ਼ਨ ਵਗੈਰਾ ਲਾ ਕੇ ਟਰਾਈ ਕਰੋ ਵੀ ਤੁਹਾਡਾ ਜਿਹੜਾ ਕੁਕਰੀ ਦੇ ਬੇਸ ਤੇ ਸਟੂਡੈਂਟ ਵੀਜ਼ਾ ਜਿਹੜਾ ਟ੍ਰਿਬਿਊਨਲ ਦੇ ਵਿੱਚ ਉਹ ਰਿਮਿਟ ਹੋ ਜਾਵੇ। ਰਿਮਿਟ ਮਤਲਬ ਰੀਕਨਸੀਡਰ ਕਰਨ ਲਈ ਟ੍ਰਿਬਿਊਨਲ ਮੈਂਬਰ ਡਿਪਾਰਟਮੈਂਟ ਨੂੰ ਭੇਜ ਦੇਵੇ, ਤਾਂ ਚਾਂਸ ਹੈਗੇ ਨੇ। ਅਦਰਵਾਈਜ਼ ਸਿਚੁਏਸ਼ਨ ਡਿਫਿਕਲਟ ਆ। ਸਿੰਪਥੀ ਤੁਹਾਡੇ ਨਾਲ ਹੈਗੀ ਹੈ, ਪਰ ਨਰਸਿੰਗ 'ਚ ਜਾਣਾ ਐਸ ਵੇਲੇ ਮੁਸ਼ਕਲ ਲੱਗਦੇ ਚਾਂਸ।
ਬਿਲਕੁਲ। ਸੋ ਪਲੀਜ਼ ਮਾਈਂਡ ਨਾ ਕਰਿਓ, ਸਾਡਾ ਕੋਈ ਮਕਸਦ ਤੁਹਾਨੂੰ ਕੋਈ ਨੀਚਾ ਦਿਖਾਉਣਾ ਜਾਂ ਉਹ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਕਿ ਜੇ ਤੁਸੀਂ ਸਵਾਲ ਪੁੱਛਦੇ ਹੋ, ਉਹ ਸਹੀ ਸਵਾਲ ਸਾਡੇ ਤੱਕ ਪਹੁੰਚੇ ਤਾਂ ਕਿ ਅਸੀਂ ਉਹਦਾ ਸਹੀ ਤੁਹਾਨੂੰ ਜਵਾਬ ਦੇ ਸਕੀਏ। ਹੋਰ ਸਾਡਾ ਕੋਈ ਮਕਸਦ ਤੁਹਾਨੂੰ ਕੋਈ ਨੀਚਾ ਦਿਖਾਉਣਾ ਨਹੀਂ ਹੈਗਾ। ਸੋ ਬਾਈ ਜੀ, ਸਵਾਲ ਜਵਾਬ ਕਾਫੀ ਇੱਥੇ I think misplace ਹੋ ਗਏ ਆਪਣੀਆਂ ਜੋ ਫੇਸਬੁੱਕ ਦੇ ਉੱਤੇ ਆ। ਮੈਂ ਕੋਸ਼ਿਸ਼ ਕਰਾਂਗਾ ਜੇ ਜਦੋਂ ਵੀ ਸਵਾਲ ਮਿਲਦੇ ਜ਼ਿਆਦਾ ਇਸ ਹਫਤੇ ਹੁਣ ਮੈਨੂੰ ਲੱਗਦਾ ਪੋਸੀਬਲ ਆ, ਪਰ ਆਪਾਂ ਇਹਨਾਂ ਨੂੰ ਸੌਰਟ ਆਊਟ ਕਰਕੇ ਦੁਬਾਰਾ, ਥੋੜ੍ਹਾ ਜਿਹਾ ਟੈਕਨੀਕਲ ਇਸ਼ੂ ਆ ਗਿਆ ਮੇਰੇ ਕੋਲ, ਤਾਂ ਕਰਕੇ ਉਹ ਰੁਲ ਗਏ ਕੁਐਸਚਨ, ਪਰ ਆਪਾਂ ਉਹ ਸਵਾਲ ਅਗਲੇ ਹਫਤੇ ਲਵਾਂਗੇ। ਤੁਹਾਡੇ ਕੋਲ ਹੋਰ ਕੋਈ ਹੈਗੀ ਗੱਲ ਡਿਸਕਸ ਕਰਨ ਵਾਲੀ, ਆਪਾਂ ਉਹ ਕਰ ਸਕਦੇ।
ਇੱਕ ਸਵਾਲ ਮੈਨੂੰ ਦਿਖ ਰਿਹਾ ਜੀ ਇੱਥੇ ਸਵਾਲ, ਹੋ ਸਕਦਾ ਜਦੋਂ ਅਸੀਂ ਨਾ, ਮੈਂ ਦਰਸ਼ਕਾਂ ਨੂੰ ਦੱਸ ਦਵਾਂ, ਜਦੋਂ ਅਸੀਂ ਪਲੇਟਫਾਰਮ ਤੇ ਲਾਈਵ ਹੋ ਕੇ ਪ੍ਰੋਗਰਾਮ ਕਰਦੇ ਹਾਂ, ਸਾਡੀ ਜਿਹੜੀ ਟੈਕਨੀਕਲ ਸਪੋਰਟ ਆ ਉਹ ਕਿਸੇ ਹੋਰ ਜਗ੍ਹਾ ਤੋਂ, ਉਹਨਾਂ ਦਾ ਟਾਈਮ ਜ਼ੋਨ ਵੀ ਹੋਰ ਆ। ਸਾਨੂੰ ਇੰਨਾ ਮੈਨੂੰ ਤੇ ਮਨਪ੍ਰੀਤ ਨੂੰ ਉਹ ਕਮੈਂਟ ਕਦੇ ਦਿਖਦੇ ਆ, ਕਦੇ ਨਹੀਂ ਦਿਖਦੇ। ਇੱਕ ਕਮੈਂਟ ਮੈਨੂੰ ਦਿਖ ਰਿਹਾ ਸੀ, ਕਹਿੰਦੇ ਵੀ 190 ਦੇ ਇਨਵੀਟੇਸ਼ਨ ਔਨ ਸ਼ੋਰ ਨੂੰ ਨਹੀਂ ਆ ਰਹੇ, ਆਫ ਸ਼ੋਰ ਨੂੰ ਆਏ ਨੇ। ਮੈਨੂੰ ਲੱਗਦਾ ਜਿਹੜਾ ਇਹ ਸਵਾਲ ਆ ਇਹ ਵੀ ਪੂਰਾ ਨਹੀਂ ਹੈਗਾ, ਸਵਾਲ ਪੂਰਾ ਪਾਇਆ ਕਰੋ। ਤੇ ਮੈਂ ਅੰਦਾਜ਼ਾ ਹੀ ਲਾ ਦਿੰਦਾ ਤੁਸੀਂ ਗੱਲ ਕਰ ਰਹੇ ਹੋ ਸ਼ਾਇਦ ਸਾਊਥ ਆਸਟ੍ਰੇਲੀਆ ਜਾਂ ਜਿਹੜੇ ਐਡੀਲੇਡ 'ਚ ਰਹਿੰਦੇ ਆ। ਮੈਂ ਮੰਨਦਾ ਕੁਝ ਸੱਜਣਾ ਨੂੰ ਜਿਹੜੇ ਉਹ ਇੱਥੇ ਨੇ ਉਹਨਾਂ ਨੂੰ ਇਨਵੀਟੇਸ਼ਨ ਨਹੀਂ ਆਏ, ਪਰ ਕੁਝ ਐਪਲੀਕੈਂਟ ਐਦਾਂ ਦੇ ਨੇ ਆਫਸ਼ੋਰ ਤੋਂ ਜਿਨ੍ਹਾਂ ਨੂੰ ਆਫਸ਼ੋਰ ਤੋਂ ਇਨਵੀਟੇਸ਼ਨ ਆਏ ਨੇ। ਉਹਦਾ ਰੀਜ਼ਨ ਮੈਂ ਤੁਹਾਨੂੰ ਇਹ ਦੱਸ ਦਿੰਦਾ, ਜਿਹੜਾ ਆਫਸ਼ੋਰ ਦਾ ਕ੍ਰਾਈਟੇਰੀਆ ਸਾਊਥ ਆਸਟ੍ਰੇਲੀਆ ਦਾ ਉਹ ਔਨਸ਼ੋਰ ਨਾਲੋਂ ਜ਼ਿਆਦਾ ਸਟ੍ਰਿੰਜੈਂਟ ਆ। ਤੁਹਾਨੂੰ ਐਕਸਪੀਰੀਅੰਸ ਜ਼ਿਆਦਾ ਗਿਣਤੀ ਦੇ ਵਿੱਚ ਚਾਹੀਦਾ। ਜਿੱਥੇ ਤੁਸੀਂ ਮੰਨ ਲਓ ਤੁਹਾਨੂੰ 6 ਮਹੀਨੇ ਦਾ ਐਕਸਪੀਰੀਅੰਸ ਚਾਹੀਦਾ, ਆਫਸ਼ੋਰ ਲਈ ਹੋ ਸਕਦਾ ਉਸੇ ਆਕੂਪੇਸ਼ਨ ਦੇ ਵਿੱਚ 3 ਸਾਲ ਦਾ ਚਾਹੀਦਾ ਹੋਵੇ, ਡਿਪੈਂਡਿੰਗ ਅਪਨ ਆਕੂਪੇਸ਼ਨ ਕੀ ਆ ਤੁਹਾਡੀ। ਇਸ ਕਰਕੇ ਜਦੋਂ ਉਹ ਸਟੇਟ ਵਾਲੇ ਇਨਵਾਈਟ ਕਰਦੇ ਆ, ਉਹ ਐਕਸਪੀਰੀਅੰਸ ਵਗੈਰਾ ਦੇਖ ਕੇ ਕਰਦੇ ਆ, ਇਹਦੇ ਵਿੱਚ ਆਪਣਾ ਕੋਈ ਕੰਟਰੋਲ ਨਹੀਂ ਹੈਗਾ। ਤੁਸੀਂ ਤਾਂ ਸਿਰਫ ਇੱਕ ਚੀਜ਼ ਕਰ ਸਕਦੇ ਆ, ਤੁਸੀਂ ਸਾਊਥ ਆਸਟ੍ਰੇਲੀਅਨ ਇਮੀਗ੍ਰੇਸ਼ਨ, ਜੇ ਤੁਹਾਡਾ ਸਵਾਲ ਸਾਊਥ ਆਸਟ੍ਰੇਲੀਅਨ ਨੂੰ ਲੈ ਕੇ ਆ, ਤੁਸੀਂ ਉਹਨਾਂ ਨੂੰ ਈਮੇਲ ਲਿਖ ਸਕਦੇ ਹੋ, ਕੰਟੈਕਟ ਕਰ ਸਕਦੇ ਹੋ, ਉਹਨਾਂ ਨੂੰ ਪੁੱਛ ਸਕਦੇ ਹੋ ਕਿ ਵੀ ਅਸੀਂ ਇੱਥੇ, ਮੈਂ ਤੁਹਾਡਾ ਜਿਹੜਾ ਰੋਸ ਆ ਉਹ ਜਾਇਜ਼ ਹੈ, ਕਿਉਂਕਿ ਤੁਸੀਂ ਇੱਥੇ ਪੜ੍ਹੇ ਵੀ ਹੋ, ਫੀਸ ਵੀ ਦਿੱਤੀ ਹੈ, ਇੱਥੇ ਕੰਮ ਕਰ ਰਹੇ ਹੋ, ਤੁਸੀਂ ਆਲਰੇਡੀ ਸਾਊਥ ਆਸਟ੍ਰੇਲੀਆ ਦੇ ਵਿੱਚ ਸੈਟਲਡ, ਠੀਕ ਹੈ। ਜੇ ਸੈਟਲ ਹੋ, ਹੱਕ ਬਣਦਾ ਵੀ ਤੁਹਾਨੂੰ ਇਨਵੀਟੇਸ਼ਨ ਆਉਣਾ ਚਾਹੀਦਾ, ਮੈਂ ਵੀ ਇਹ ਸਹਿਮਤ ਹਾਂ, ਠੀਕ ਹੈ। ਪਰ ਕਈ ਵਾਰੀ ਉਸ ਜਿਹੜਾ ਆਪਣਾ ਕਿੱਤਾ ਉਹਦੇ ਵਿੱਚ ਹੋ ਸਕਦਾ, ਮੰਨ ਲਓ ਕੋਈ IT industry ਆ, ਕੋਈ ਬੈਂਗਲੌਰ 'ਚ ਬੈਠਾ, ਉਹਨਾਂ ਨੂੰ ਉਹ ਤਰਜੀਹ ਦੇ ਸਕਦੇ ਆ ਐਸ ਕੰਪੇਅਰ ਟੂ ਕੋਈ ਐਡੀਲੇਡ ਦੇ ਵਿੱਚ ਜਿਹੜਾ ਪਿਛਲੇ 6 ਮਹੀਨੇ ਤੋਂ ਕੰਮ ਕਰ ਰਿਹਾ, ਰਾਦਰ then ਜਿਹੜਾ ਬੈਂਗਲੌਰ ਵਾਲਾ 5 ਸਾਲ ਤੋਂ ਕੰਮ ਕਰ ਰਿਹਾ, ਠੀਕ ਹੈ। ਇਸ ਕਰਕੇ ਉਹਨੂੰ ਇਨਵੀਟੇਸ਼ਨ ਆ ਸਕਦਾ। ਇਹਦਾ ਮੈਨੂੰ ਵੀ ਨਹੀਂ ਪਤਾ ਵੀ ਉਹ ਕਿਸ ਲਿਹਾਜ਼ ਨਾਲ ਇਨਵਾਈਟ ਕਰਦੇ ਆ। ਤੁਸੀਂ ਸਿਰਫ ਤੇ ਸਿਰਫ ਉਹਨਾਂ ਨੂੰ ਕੰਟੈਕਟ ਅਸ, ਜਿਹੜੀ ਵੀ ਇਨਕੁਆਇਰੀ ਲਾਈਨ ਆ ਉਹਨਾਂ ਦੀ, ਉੱਥੇ ਜਾ ਕੇ ਈਮੇਲ ਕਰ ਸਕਦੇ ਹੋ ਵੀ ਅਸੀਂ ਇੱਥੇ ਬੈਠੇ ਹਾਂ, ਆਹ ਆਹ ਚੀਜ਼ਾਂ ਅਸੀਂ ਕੀਤੀਆਂ ਹੋਈਆਂ ਨੇ, ਤੁਸੀਂ ਆਫਸ਼ੋਰ ਤੋਂ ਐਪਲੀਕੈਂਟ ਨੂੰ ਇਨਵਾਈਟ ਕਰ ਸਕਦੇ ਹੋ, ਪਲੀਜ਼ ਸਾਡੀ ਰਿਕੁਐਸਟ ਆ, ਔਨਸ਼ੋਰ ਬਾਰੇ ਵੀ ਸੋਚੋ, ਤਾਂ ਸ਼ਾਇਦ ਉਹਨਾਂ ਦੇ ਮਨ ਮਿਹਰ ਪੈ ਜਾਵੇ। ਬਾਕੀ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਅੱਖਰ ਵੱਧ ਘੱਟ ਮੇਰੇ ਤੋਂ ਜਾਂ ਮਨਪ੍ਰੀਤ ਤੋਂ ਬੋਲ ਹੋ ਗਿਆ ਹੋਵੇ ਤਾਂ ਉਹਦੇ ਲਈ ਮਾਫੀ ਹੈ। ਮੇਰਾ ਖਿਆਲ ਬਾਈ ਅੱਜ ਲਈ ਇੰਨਾ ਹੀ ਕਾਫੀ ਹੈ, ਜਾਂ ਕਿ ਜੇ ਤੁਹਾਡਾ ਸਵਾਲ ਹੈ ਤਾਂ ਦੱਸੋ।
ਬਿਲਕੁਲ ਬਾਈ ਜੀ, ਜੋ ਆਪਾਂ ਜਾਣਕਾਰੀ ਸਾਂਝੀ ਕਰਨੀ ਸੀ ਅਸੀਂ ਕਰ ਚੁੱਕੇ ਹਾਂ ਜੀ। ਤੇ ਫਿਰ ਵੀ ਜੇਕਰ ਦਰਸ਼ਕਾਂ ਦਾ ਕੋਈ ਵੀ ਸਵਾਲ ਹੋਵੇ ਤਾਂ ਕਿਰਪਾ ਕਰਕੇ ਗੁਰਮੁਖੀ ਦੇ ਵਿੱਚ ਜਾਂ ਫਿਰ ਪ੍ਰੋਪਰ ਇੰਗਲਿਸ਼ ਦੇ ਵਿੱਚ ਸਾਨੂੰ ਲਿਖ ਕੇ ਭੇਜੋ ਤਾਂ ਕਿ ਤੁਹਾਡਾ ਸਹੀ ਜਵਾਬ, ਸਵਾਲ ਦਾ ਅਸੀਂ ਸਹੀ ਜਵਾਬ ਦੇ ਸਕੀਏ। ਜੇ ਕਿਸੇ ਦੀ ਸ਼ਾਨ 'ਚ ਕੋਈ ਵੀ ਸਾਡੇ ਵੱਲੋਂ ਕੋਈ ਵੀ ਲਫ਼ਜ਼ ਉੱਪਰ ਨੀਚੇ ਬੋਲਿਆ ਗਿਆ ਹੋਵੇ ਤਾਂ ਅਸੀਂ ਦੋਨੋਂ ਭਰਾ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਕੋਸ਼ਿਸ਼ ਕਰਾਂਗੇ ਅੱਗੇ ਤੋਂ ਅਸੀਂ ਸੁਧਾਰ ਲਿਆਈਏ ਆਪਣੇ ਆਪ 'ਚ ਵੀ। ਤੇ ਬਾਈ ਜੀ, ਮੈਨੂੰ ਲੱਗਦਾ ਆਪਣਾ ਸੁਭਾਅ ਤਾਂ ਹੁਣ ਠੀਕ ਹੈ ਆ, ਨਰਮਾਈ ਨਾਲ ਆਪਾਂ ਗੱਲ ਕਰਦੇ ਹਾਂ।
ਨਹੀਂ ਨਹੀਂ ਬਾਈ, ਕਈ ਵਾਰੀ ਦੇਖੋ ਸਾਰਿਆਂ ਨੂੰ ਖੁਸ਼ ਤਾਂ ਨਹੀਂ ਕਰ ਸਕਦੇ, ਪਰ ਜੇ ਅਸੀਂ ਇੱਥੇ ਆ ਕੇ ਪ੍ਰੋਗਰਾਮ ਲਾਈਵ ਕਰਦੇ ਹਾਂ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਕਦੇ ਵੀ ਕਮਰਸ਼ੀਅਲ ਪੱਖ ਨਹੀਂ ਹੈਗਾ ਇੱਥੇ।
ਹਾਂਜੀ, ਬਿਲਕੁਲ।
ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, 7 ਸਾਲ ਹੋ ਗਏ ਮੈਨੂੰ ਬਿਜ਼ਨਸ ਕਰਦੇ ਨੂੰ, ਮੈਂ ਅੱਜ ਤੱਕ ਕਦੇ ਆਪਣੇ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਨਹੀਂ ਕੀਤੀ।
ਬਿਲਕੁਲ।
ਕਰ ਸਕਦੇ ਹਾਂ, ਸਾਨੂੰ ਲੋੜ ਨਹੀਂ ਪਈ। ਤੇ ਮੈਂ ਚਾਹੁੰਦਾ ਹੁੰਦਾ ਵੀ ਜਿਹੜੇ ਸਵਾਲ ਨੇ ਉਹ ਤੁਸੀਂ ਇੱਥੇ ਹੀ ਪੁੱਛ ਲਿਆ ਕਰੋ। ਬਾਕੀ ਬਾਈ ਸੱਚ ਹੈ ਨਾ ਜਿਹੜਾ ਥੋੜਾ ਜਿਹਾ ਕੌੜਾ ਤਾਂ ਹੁੰਦਾ
ਲੱਗਦਾ ਜੀ, ਬਿਲਕੁਲ।
ਜੇ ਬੋਲਣਾ ਕਿਸੇ ਨੂੰ ਤਾਂ ਬੋਲਣਾ ਪੈਣਾ, ਠੀਕ ਹੈ। ਜੇ ਮੈਂ ਬੋਲਦਾ ਤਾਂ ਹੋ ਸਕਦਾ ਪ੍ਰਮਾਤਮਾ ਨੇ ਮੇਰੀ ਡਿਊਟੀ ਲਾਈ ਹੈ, ਤੇ ਬਹੁਤ ਸਾਰੇ ਸੱਜਣਾ ਮਿੱਤਰਾਂ ਦੇ ਇਹ ਬੋਲਣ ਕਰਕੇ ਕਿਸੇ ਵੀ ਪਲੇਟਫਾਰਮ ਤੇ ਪ੍ਰੋਗਰਾਮ ਹੋਵੇ ਰਿਗਾਰਡਲੈਸ, ਜਾਂ ਜਿਹੜੇ ਹੋਰ ਸੱਜਣ ਬੇਲੀ ਵੀ ਸਾਡੇ ਮਿੱਤਰ ਬੇਲੀ ਲੋਕਾਂ ਨੂੰ ਅਵੇਅਰ ਕਰਦੇ ਆ, ਕਿਸੇ ਹੋਰ ਵੀ ਚੈਨਲ ਤੇ ਕਰਦੇ ਹੋਣਗੇ, ਉਹਨਾਂ ਦਾ ਵੀ ਧੰਨਵਾਦ ਆ। ਲੋਕਾਂ ਦੇ ਕਈਆਂ ਦੇ ਪੈਸੇ ਬਚਦੇ, ਬਹੁਤ ਸਾਰੇ ਲੋਕ ਨੇ ਜਿਹੜੇ ਪੈਸੇ ਤਿਆਰ ਕਰੀ ਬੈਠੇ ਨੇ, ਬਾਅਦ ਚ ਫੋਨ ਆਉਂਦਾ ਬਾਈ ਤੁਹਾਡਾ ਪ੍ਰੋਗਰਾਮ ਦੇਖ ਲਿਆ, ਅਸੀਂ ਨਹੀਂ ਗਏ, ਤੇ ਫਿਰ ਬਾਅਦ ਚ ਪਤਾ ਲੱਗਾ ਉਹ ਸੱਚੀ ਠੱਗੀ ਦਾ ਮਸਾਲਾ ਲਈ ਬੈਠੇ ਸੀ, ਠੀਕ ਹੈ। ਇਸ ਕਰਕੇ ਸੱਚ ਥੋੜਾ ਜਿਹਾ ਕੌੜਾ ਹੁੰਦਾ, ਬਾਕੀ ਤੁਹਾਡੇ ਨਾਲ ਪਿਆਰ ਆ, ਇਸ ਕਰਕੇ ਅਸੀਂ ਇੱਥੇ ਆ ਕੇ ਬੋਲਦੇ ਹਾਂ। ਲਈਏ ਬਾਈ ਜੀ ਇਜਾਜ਼ਤ ਜੀ ਫਿਰ।
ਹਾਂਜੀ, ਬਿਲਕੁਲ ਬਾਈ ਜੀ। ਸੋ ਦਰਸ਼ਕੋ, ਅਗਲੇ ਹਫਤੇ ਫਿਰ ਤੁਹਾਡੇ ਦਰਸ਼ਨ ਕਰਾਂਗੇ। ਉਮੀਦ ਕਰਦੇ ਹਾਂ ਮਿੰਟੂ ਬਾਈ ਜਦੋਂ ਵਾਪਸ ਆ ਕੇ ਉਹ ਪ੍ਰੋਗਰਾਮ ਕਰਨਗੇ। ਸੋ ਤੁਸੀਂ ਵੀ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਆਪਣੇ ਪਰਿਵਾਰ ਨਾਲ ਚੰਗੇ ਪਲ ਬਿਤਾਓ ਤੇ ਆਪਾਂ ਮਿਲਦੇ ਹਾਂ ਫਿਰ ਅਗਲੇ ਹਫਤੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ।